ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਬਈ ਅੱਜ ਦੇ ਵਧਾਈਆਂ ਸਾਨੂੰ।
ਬਾਈ ਸਾਰਿਆਂ ਨੂੰ ਵਧਾਈਆਂ ਜੀ, ਸਾਰਿਆਂ ਨੂੰ ਬਾਈ, ਤੁਹਾਨੂੰ ਸਾਰਿਆਂ ਨੂੰ।
ਵਧਾਈਆਂ ਭਾਈ ਚਾਚੇ ਨੂੰ। ਚਾਚੇ ਕਬੂਲ ਕਰ ਲਈ ਭਾਈ,
ਲੇਜ਼ਰ ਕਰਾ ਦੀਆਂ ਭਾਈ।
ਸਾਰਿਆਂ ਨੇ ਵਧਾਈ ਕਬੂਲ ਹੈ ਜੀ,
ਜਿਹਨੇ ਨਹੀਂ ਦਿੱਤੀ ਉਹਦੀ ਵੀ ਕਬੂਲ ਆ।
ਸਭ ਨੂੰ ਕਬੂਲ ਹੈ ਜੀ।
ਬਾਕੀ ਕੱਲ ਨੂੰ ਪਤਾ ਲੱਗ ਜਾਣਾ ਉਰੇ ਕਰਿਆ ਵਾ ਇਹਦਾ ਰਾਤ ਦਾ।
ਹਲੇ ਪੰਮੇ ਬਾਈ ਉਹ ਗੱਲ ਨਹੀਂ ਆਹੀ ਕਰਿਆ
ਕਰਿਆ ਨਹੀਂ, ਟੈਸਟਿੰਗ ਚੱਲਦੀ ਸੀ ਹਲੇ।
ਉਹ ਬਈ ਟੈਸਟਿੰਗ ਹੀ ਕਰੀ ਤੀ ਨੇ,
ਸੈੱਟ।
ਉਹ ਨਾ ਠੀਕ ਆ, ਪੱਧਰਾ ਹੀ ਆ।
ਹਾਂ ਟੈਸਟਿੰਗ ਹਲੇ ਤਾਂ ਹੋਣਾ ਪਰ ਉਹ ਹੋਇਆ ਹੋਇਆ ਡੈਮੋ ਆਪਣੇ ਘਰਾਂ ਕਰ ਲਿਆ ਭਾਈ।
ਡੈਮੋ ਤਾਂ ਮੈਂ ਨਾ ਘਰੇ ਚਾਹੀਦਾ।
ਚਲਾਉਣਾ ਅੱਜ ਫੇਰ ਉਹਦੇ ਘੰਟਾ ਕੁ ਲਾਉਂਦਾ, ਪਰਲਾ ਖੁੰਝਾ ਜਿਹਾ ਪੱਧਰਾ ਕਰ ਦਿੰਦੇ।
ਇਹਦਾ ਇਹਦਾ ਬਾਈ ਆਪਣੇ ਘਰੇ ਚਾਹੀਦਾ, ਡੈਮੋ ਨਹੀਂ ਆ।
ਮੈਂ ਤਾਂ ਪਾਲਾ ਪਾਲੇ ਪਾਸੇ ਲਾਉਂਦਾ ਘੰਟਾ ਕੁ।
ਤੈਨੂੰ ਪਤਾ ਹੀ ਹੈ ਜੇ ਪੁੱਠੇ ਗੜਾਸੇ ਕਰ ਦੇਵੇ ਅਗਲਾ ਦੋ ਸਾਲ ਮਿਹਣੇ ਮਰੀ ਜਾਂਦਾ। ਇਹਦਾ ਆਪਣੇ ਖੇਤ 'ਚ ਕਰ ਲਵੇ ਜਿਹੜਾ ਕੋਈ ਕਰਨਾ।
ਉੱਚਾ ਨੀਵਾਂ ਕਰਨਾ ਜਿਹੜਾ ਹੈ।
ਹਾਂ, ਕਿਸੇ ਨੂੰ ਕਹੂੰਗੇ ਤਾਂ ਨਹੀਂ।
ਨਾ ਬਹੁਤ ਸਮਝ ਲੱਗ ਗਿਆ, ਦੋ ਕੁ ਦਿਨ ਚ ਐਨ ਸੈੱਟ ਹੋ ਜਾਣਾ ਕੰਮ।
ਉਹ ਸਮਝਦੇ ਨੇ
ਉਹ ਲੈ ਦੋ ਦਿਨ ਘੰਟੇ ਚ ਸਿੱਖ ਜਾਣਾ ਤੈਂ।
ਹੂੰ ਸਿੱਖ ਗਿਆ ਰਾਤ ਖਾਸਾ ਸਿਖਾਤਾ ਸਾਹਿਬ ਜੀ ਉਹਨੇ ਮੈਨੂੰ।
ਤੂੰ ਪਿਆ
ਪਾ ਲਈਏ ਖਾਲ ਗੱਬੇ ਫਿਰ,
ਪਾ ਦੇ।
ਕਾਤੇ ਆਏ?
ਖਾਲ ਪਾ ਦਿੰਦੇ ਯਾਰ।
ਬਾਕੀ ਬਾਈ ਪਨੀਰੀ ਦੀ ਤਿਆਰੀ ਕਰਤੀ ਜੀ, ਬੀਜ ਲਾਉਣਾ ਆਪਾਂ ਨੇ ਚਾਰ ਸੌ ਅਠਾਹਠ।
ਹਾਂ, ਚਿੱਟਾ ਦੇਣਾ ਸੌਖਾ ਰਹੂਗਾ ਚਾਰੇ ਪਾਸੇ ਨੂੰ, ਨਾਲੇ ਇੱਕ ਦੂਜੇ ਦਾ ਬੀਜ ਨਹੀਂ ਗਲਦਾ।
ਅਠਾਰਾਂ ਤਰੀਕ ਹੋ ਗਈ ਅੱਜ। ਬਸ ਠੀਕ ਆ ਫਿਰ ਮਾੜੇ
ਮੱਪੇ ਭਿਉਂ ਦੇਣੀ ਅੱਜ ਹੁਣ ਜਾ ਕੇ ਭਿਉਂ ਦੇਣੀ,
ਆਪਾਂ ਨੇ ਅੱਜ ਭਿਉਂਤੀ ਜੇ ਮੰਨ ਲਾ ਤੂੰ
ਕੱਲ ਨੂੰ ਕੱਢ ਲਈ
ਸ਼ਾਮ ਨੂੰ ਕੱਢਣੀ ਐ।
ਵੀਹ ਇੱਕੀ ਤਰੀਕ, ਇੱਕੀ ਵੀਹ ਤਰੀਕ ਨੂੰ
ਜੱਜੇ।
ਹਾਂ, ਉਹ ਹਾਈਵੇ ਨੂੰ ਬਹੁਤਾ ਟਾਈਮ ਨਹੀਂ ਹੁੰਦਾ,
ਬੀਜ ਹੋਣੀ ਨਾ ਬਾਈ ਸ਼ਾਮ ਨੂੰ, ਹਨਾ?
ਅੱਠ ਦਸ ਘੰਟੇ ਭਿਉਂਤੀ ਹੁੰਦੀ ਦੀ ਆ।
ਬਹੁਤ ਹੈ।
ਮੈਂ ਕਹਿੰਦਾ ਵੀਹ ਤਰੀਕ ਨੂੰ ਬੀਜ ਹੋਣੀ ਜੀ, ਅੱਜ ਸ਼ਾਮ ਨੂੰ ਕੱਢ ਕੇ ਦੱਬਤੀ, ਅਠਾਰਾਂ ਹੋ ਗਈ, ਉੱਨੀ ਕੱਲ੍ਹ ਨੂੰ ਸਾਰਾ ਦਿਨ, ਪਰਸੋਂ ਵੀਹ ਨੂੰ ਸ਼ਾਮ ਨੂੰ ਬੀਜ ਦੇਣੀ।
ਹਾਂ, ਵੀਹ, ਹਾਂ ਵੀਹ ਵੀਹ ਨੂੰ ਬੀਜ ਹੋ ਗਈ, ਅਗਲੀ ਵੀਹ ਨੂੰ ਲੱਗਣੀ ਚਾਹੀਦੀ ਆ।
ਯਾਰ
ਹਾਂ ਆਪਾਂ ਨੇ ਸੋਲਾਂ ਤਰੀਕ ਦਿੱਤੀ ਵੀ ਆਪਾਂ ਨੂੰ
ਤਰੀਕ ਦਾ ਚੱਕਰ ਨਹੀਂ, ਮੈਂ ਤੁਹਾਨੂੰ ਦੱਸਤਾ ਵੀਹ ਨੂੰ ਲੱਗਣੀ ਚਾਹੀਦੀ ਆ।
ਮੈਂ ਪਰਸੋਂ ਲੱਗੇ ਪਰਸੋਂ ਕੱਢੀ
ਲਾ ਦੇਣੀ ਜੀ, ਬਸ ਲਾਤੀ ਜੀ।
ਵੀਹ ਤੇ ਵੀ ਸੋਲਾਂ ਨੂੰ ਲੱਗਣੀ ਚਾਹੀਦੀ ਹੈ ਵੈਸੇ, ਪੱਚੀ ਦਿਨ ਦੀ ਪਨੀਰੀ
ਦੀ ਐ ਪੰਮੇ ਬਾਈ,
ਤੇ ਥੋੜਾ ਜਿਹਾ ਹੋਰ ਕਰ ਲੈਂਦੇ ਆ, ਪਰਸੋਂ ਨੂੰ ਭਿਓ ਦੂੰਗੇ ਹਨਾ, ਦੋ ਦਿਨ ਦੋ ਕੁ ਦਿਨ ਰੁਕ ਜਾਂਦੇ ਹਲੇ ਹੋਰ।
ਵਧੀਆ ਰਹਿੰਦੀ ਆ। ਇੱਕ ਦਿਨ ਹੋਰ ਰੁਕਦਾ।
ਵੀਹ ਤਰੀਕ ਨੂੰ ਭਿਓ ਦੂੰਗੇ, ਬਾਈ ਨੂੰ ਬਾਪੂ ਬੀਜ ਦੂੰਗੇ।
ਪੰਮੇ ਬਾਈ ਮੈਂ ਪਰਸੋਂ ਸ਼ਾਮ ਨੂੰ ਕੱਢੀ ਦੀ, ਅੱਜ ਪੂਰੇ ਦੂਈਆਂ ਛੱਡਤੀਆਂ ਮੈਂ।
ਓ ਦੂਈ ਆਪਾਂ ਨੇ ਪੱਚੀ ਨੂੰ ਭਿਓ ਦੇਣੀ, ਪੱਚੀ ਤੇ ਉਹ ਆਪਾਂ ਨੇ ਫਿਰ ਪੱਚੀ ਤਰੀਕ ਤੱਕ ਤੇ ਪਹਿਲਾਂ ਲੱਗ ਜਾਣਾ।
ਅੱਜ ਸ਼ਾਮ ਤੱਕ ਉਹਦਾ ਐਨ ਹੋ ਜਾਣਾ ਕੰਮ।
ਇੱਕ ਭਿਓ ਹੁਣ, ਇੱਕ ਭਿਓ ਫਿਰ ਪੰਜ ਦਿਨ ਲੇਟ,
ਦੇਖ ਬਾਈ, ਇਹ ਹਿਸਾਬ ਗੱਲ ਭਿਓਇਓ ਆਪਣੀ, ਇਹ ਹਿਸਾਬ ਗੱਲ
ਮੰਨਦਾ ਹੀ ਨਹੀਂ ਹੈਗਾ,
ਪੰਜ ਪੰਜ ਦਿਨ ਦਾ ਫਰਕ ਛੱਡ ਕੇ ਭਿਉਣੀ ਹੈ।
ਕਰਿਓ। ਕਹਿਣ ਦਾ ਭਾਵ ਤੁਹਾਡੀ ਪੱਚੀ ਅਠਾਈ ਦਿਨ ਦੀ ਪਨੀਰੀ ਲੱਗ ਜੂਗੀ ਬਸ।
ਉਹੀ ਆ ਫਿਰ ਮਹੀਨੇ ਦੀ ਹੋ ਗਈ, ਮੰਨਦਾ ਨਹੀਂ ਇਹ।
ਹਾਂ, ਇੱਕ ਪਲਾਟ ਤੇ
ਬਸ ਜਿਹੜੀ ਹਾਈਬ੍ਰਿਡ ਆ ਛੱਬੀ ਛੱਬੀ ਆ, ਇਹ ਪੱਚੀ ਯਾਰ ਅਠਾਈ ਦਿਨ ਦੀ।
ਸਿੱਧੀ ਗੱਲ ਇਹ ਤਾਂ ਬਾਈ ਚੌਵੀ ਦਿਨ ਦੀ ਲੱਗਣੀ ਚਾਹੀਦੀ ਆ।
ਤੁਸੀਂ ਦੇਖਿਆ ਹੀ ਪਿਛਲੇ ਸਾਲ ਜਿਹੜੀ ਆਪਾਂ ਉੱਥੇ ਤੇ ਵੀ ਲਿਆਏ ਤੇ ਮੰਡ ਚ ਲਾਈ ਤੇ ਪਨੀਰੀਆਂ ਨਰਮ ਤੀਆਂ,
ਹਾਂ
ਫਿਰ ਕੱਲ
ਆ ਤਾਂ ਹੀ
ਕਿੰਨਾ ਵਧੀਆ ਝਾੜ ਦਿੱਤਾ।
ਨੂੰ ਐਤਵਾਰ ਨੂੰ ਭਿਓ ਦਿੰਦੇ ਆ, ਕੱਲ ਸ਼ਾਮ ਨੂੰ ਭਿਓ ਦਿੰਦੇ ਆ,
ਚਲੋ ਤਾਂ ਮੂਰਤ ਕਢਾ ਲਿਆਇਓ, ਕੋਈ ਗੱਲ ਨਹੀਂ, ਪਰ ਆਪਣਾ ਪੱਚੀ ਜਾਂ ਅਠਾਈ ਦਿਨ ਦੀ
ਐਤਵਾਰੇ ਕੱਲ ਨੂੰ। ਹੁਣ
ਭੱਜ ਗਿਆ ਫਿਰ।
ਪਨੀਰੀ ਲਾ ਦਿਓ।
ਉਹ ਨਹੀਂ ਆ, ਕੱਲ ਨੂੰ ਸ਼ਾਮ ਨੂੰ ਭਿਓ, ਫਰਕ ਪੈਣਾ, ਇੱਕ ਦੋ ਦਿਨ ਦਾ ਹੋਈ ਫਰਕ ਪੈ ਜਾਣਾ।
ਹਾਂ
ਕੱਲ ਨੂੰ ਸਵੇਰੇ ਭਿਉਂਦੇ ਹੋ।
ਇਹ ਤਾਂ ਕਾਲੀ ਬਹੁਤ ਕਰਦਾ, ਇੱਕ ਮੰਨਦਾ ਨਹੀਂ ਹੈਗਾ ਮੇਰੀ ਇਹ।
ਹਾਂ, ਇਹ ਕਾਈ ਕਰਦਾ,
ਹਾਂ ਮੈਂ
ਮੈਂ ਸੀ ਕਹਿੰਦਾ ਤੂੰ ਕਾਹਲੀ ਕਰਦਾ।
ਅਸੀਂ ਸਾਨੂੰ ਐ ਲੱਗੀ ਤੂੰ ਕਰਦਾ।
ਇੱਕ ਇੱਕ ਅਗਸਤ ਨੂੰ ਮੈਂ ਇਹਨੂੰ ਕਿਹਾ ਤਾਂ ਮਹਾ
ਹਾਂ
ਚੱਕਰ ਪਤਾ ਕਿਆ ਹੈ,
ਪੱਚੀ ਤਰੀਕ ਨੂੰ ਪਨੀਰੀ ਬੀਜਣੀ ਆ।
ਹਾਂ,
ਇੱਕ ਅੱਧੇ ਇੱਕ ਅੱਧੇ ਪਲਾਟ
ਮੈਂ ਪੱਚੀ ਤਰੀਕ ਨੂੰ ਬਾਈ ਪਨੀਰੀ ਬੀਜੂਗੇ, ਅਠਾਰਾਂ ਤਰੀਕ ਨੂੰ ਪਾਣੀ ਛੱਡੂਗੇ।
ਇੱਕ ਅੱਧੇ ਪਲਾਟ ਨੂੰ ਭਈਏ ਵੀ ਕਾਬੂ ਕਰੀ ਜਾਂਦੇ।
ਨਹੀਂ ਪਲਾਟ ਨੂੰ ਫਿਰ ਇੱਕ ਸੌ ਦਸ ਲਾਉਂਦੇ, ਫਿਰ ਕਿੱਲੇ ਦੀ ਲਾ ਲੈਂਦੇ ਚਾਹੇ।
ਹੂੰ,
ਉਹ ਹੁਣ ਪਨੀਰੀ ਬੀਜ ਹੁੰਦੀ, ਉਹ ਦਿਨ ਵੱਧ ਲੈਂਦੀ ਹੈ।
ਇੱਕ ਸੌ ਦਸ ਬੀਜ ਲੈਣੀ ਤੀ।
ਇਹਨਾਂ ਥੋੜੇ ਦਿਨ ਘੱਟ ਲੈਣੇ ਆ ਨਾ।
ਇਹ ਤਾਂ ਜਦੇ ਤਿਆਰ ਹੋ ਜਾਣਾ,
ਪਿਛਲੀ ਵਾਰੀ ਕਿੰਨੀ ਤਰੀਕ ਨੂੰ ਲਾਈ ਤੀ ਇਹ ਮੰਡ ਚ?
ਆਹੋ ਆਹੋ, ਚੱਲ ਫਿਰ ਪਰਸੋਂ ਦੀ ਦੂੰਗੇ।
ਪਰਸੋਂ ਨੂੰ ਵੀ ਨਹੀਂ ਬੀਜਣੀ ਹਲੇ, ਖਰਚਾ ਦੋ ਦਿਨ।
ਚੱਲ ਦੇਖ ਲੈ ਤੇਰੀ ਭਾਈ ਮਰਜ਼ੀ ਹੈ।
ਤੂੰ ਖੇਤ ਤਿਆਰ ਕਰਤਾ, ਹੁਣ ਬੀਜਣੀ ਵੀਹ ਤਰੀਕ ਤੇ।
ਉਹ ਤੁਸੀਂ ਇੱਕ ਸੌ ਦਸ ਵੀ ਬੀਜ ਲਓ, ਕਿੱਲੇ ਖੰਡ ਦੀ ਭਈਏ ਵੀ ਵਸਾਉਣੇ ਜੇ ਤੁਸੀਂ।
ਬਈਏ ਤਾਂ ਮੈਂ ਤੇਰੇ ਸੋਲਾਂ ਤਰੀਕ ਨੂੰ ਤਿਆਰ ਕਰ ਦੇਣੀ ਲਾਉਣੇ ਚਾਰ ਸੌ ਅਠਾਹਠ।
ਉਹ ਤਾਂ ਹੋਏ ਜਾਣੀ ਪੱਚੀ ਦਿਨ ਚ ਯਾਰ।
ਤੇ ਸੋਲਾਂ ਤਰੀਕ ਨੂੰ ਕਹਿੰਦਾ ਸਰਦਾਰ ਜੀ ਪਹਿਲਾ ਡੱਕਾ ਤੇਰੇ ਖੇਤ ਮੈਂ ਲਾਉਣਾ।
ਲਾ ਦੀ ਲਾ ਦੀ
ਜੇ ਭਗਵੰਤ ਮਾਨ ਨਿਹਾਲ ਰਿਹਾ ਪਾਣੀ ਵਾਲੀ ਲਾਈਟ ਵਾਲੇ ਚੱਕਰ 'ਚ
ਲਾ ਦੀ ਲਾ ਦੀ।
ਨਾ ਦੀ ਸੋਲਾਂ
ਭਗਵੰਤ ਮਾਨ ਦਾ
ਫਿਰ ਤਾਂ ਕਹਿਣਾ ਹੀ ਨਹੀਂ ਪੈਣਾ।
ਦਿੱਤੀ ਆਪਾਂ ਨੂੰ ਕਿ ਵੀਹ ਯਾਰ,
ਨਿਹਾਲ ਆ ਬਾਈ।
ਹਾਂ
ਪੰਦਰਾਂ ਸੋਲਾਂ ਕੇ ਆ।
ਪਰ ਮੈਂ ਵੀਹ ਪੜ੍ਹੀ ਆ, ਰੋਪੜੇ ਦੀ ਆ।
ਵੀਹ ਆ ਬਾਈ,
ਉਹ ਪੁਰਾਣੀ ਤੀ,
ਲੈ
ਕਿਆ ਵੀ
ਐਤਕੀ ਵੀਹ ਦੇਤੀ।
ਹੈ, ਮੈਂ ਹੁਣ ਪੜ੍ਹੀ ਯਾਰ ਵੀਹ ਯਾਰ।
ਵੀਹ ਹੈ,
ਪੰਦਰਾਂ ਯਾਰ,
ਪੰਦਰਾਂ ਏ,
ਪੰਦਰਾਂ ਵੀਹ ਹੈ।
ਪਤਾ ਨਹੀਂ ਬਾਈ, ਮੈਂ
ਪੰਦਰਾਂ ਤਰੀਕ ਆ ਯਾਰ। ਦੋ ਦੋ ਵੰਡੇ ਉਹਨਾਂ ਨੇ, ਇੱਕ ਦਸ ਜੂਨ ਤੇ ਆ, ਇੱਕ ਸੋਲਾਂ ਜੂਨ ਤੇ ਆ।
ਸੋਲਾਂ ਸੋਲਾਂ।
ਦਸ ਜੂਨ ਤਾਂ ਪਰਲੇ ਪਾਸੇ ਏਰੀਆ ਯਾਰ, ਬਾਰਡਰ ਪਾਰ ਉਹ ਤਾਂ।
ਹਾਂ, ਸੋਲਾਂ ਜੂਨ ਤੇ ਆਪਾਂ ਨੂੰ ਦੇਤਾ, ਸੋਲਾਂ ਜੂਨ ਆਪਾਂ ਨੂੰ ਦੇਤੀ।
ਠੀਕ ਹੈ।
ਬਾਰਡਰ ਪਾ ਪਾਕਿਸਤਾਨ ਚ ਉੱਥੇ ਅੰਮ੍ਰਿਤਸਰ ਚੱਲਦੀ ਆ।
ਹੂੰ ਹੂੰ ਜਿਹੜੀ ਤਾਰ ਤੇ ਅੱਗੇ ਆ,
ਉਹ ਪਾਕਿਸਤਾਨ ਵਾਲੇ ਉਹਦੇ ਪਿੰਡਰ ਜਿਹੀ ਵੀਡੀਓ ਦੇਖਦਾ, ਉਹਨਾਂ ਦਾ ਲਾ ਵੀ ਦਿੱਤੀ। ਇੱਕ ਸਾਈਡ ਤੂੜੀ ਵਾਲੀ ਚੱਲਦੀ।
ਉਧਰ ਨਹੀਂ ਰੋਕਦਾ ਕੋਈ ਵੀ।
ਹਾਂ
ਆਇਆ ਤਾਂ ਉੱਤਰਾਖੰਡ 'ਚ ਨਹੀਂ ਰੋਕਦੇ, ਸੇਮ ਵਾਲਾ ਏਰੀਆ ਜਿਹੜਾ ਉਧਰ ਪਾਣੀ ਬਹੁਤ ਆ ਨਾ ਝਾਰਖੰਡ 'ਚ,
ਅੱਛਾ ਅੱਛਾ।
ਪਾਕਿਸਤਾਨ ਦਾ ਰੂਲ ਹੀ ਨਹੀਂ ਹੈਗਾ ਵਾਲਾ ਆਪਣੇ ਵਾਲਾ।
ਨਾ ਸੌਰੀ ਉੱਥੇ ਯੂਪੀ ਵਿੱਚ,
ਹੈਂ
ਪਾਕਿਸਤਾਨ ਦਾ ਖੁੱਲ੍ਹਾ ਹੀ ਕੰਮ ਹੈ, ਮਰਜ਼ੀ ਲਾਈ ਜਾਓ।
ਯੂਪੀ 'ਚ ਪਰਲੇ ਪਾਸੇ
ਉਹ ਪਿੰਡਰਾਂ ਦੇ
ਪਾਕਿਸਤਾਨ 'ਚ ਤੁਸੀਂ ਕਈਆਂ ਰੇਟ ਰੇਟ ਵਾਲਾ, ਇੱਕ ਬੰਦੇ ਨਾਲ ਗੱਲ ਹੋਈ ਸੀ ਮੇਰੀ, ਕਹਿੰਦਾ ਬਾਈ ਬਲੂਰਾ ਹਾਲਾ, ਕਹਿੰਦਾ ਕਹਿੰਦਾ ਕਣਕ ਤੇ ਤਿੰਨ ਹਜ਼ਾਰ ਨੌ ਸੌ ਹੋਈ ਆ, ਤਿੰਨ ਹਜ਼ਾਰ ਰੇਟ ਕਣਕ ਦਾ ਕਿਆ ਹੈ
ਉਹ ਵੀ ਮੈਨੂੰ
ਕਿੱਧਰ?
ਪਾਕਿਸਤਾਨ 'ਚ?
ਜਿਹੜੇ ਹਿਸਾਬ ਨਾਲ ਉਧਰ ਮਹਿੰਗਾਈ ਆ, ਛੇ ਹਜ਼ਾਰ ਤੇ ਘੱਟ ਨਹੀਂ ਚਾਹੀਦਾ ਕੰਮ।
ਮਹਿੰਗਾਈ ਕਿ ਆਪਣੇ ਇੱਧਰ ਦਾ ਲਾ ਲਾ ਹਿਸਾਬ ਹਜ਼ਾਰ ਰੁਪਏ ਬਣਦਾ,
ਹੂੰ
ਹੂੰ
ਹਜ਼ਾਰ ਬਾਰਾਂ ਸੌ ਬਣਿਆ। ਮੈਂ
ਆਪਾਂ ਪਿੱਛੇ ਆ ਬਹੁਤ।
ਕਹਿੰਦਾ ਬਾਈ ਕੋਈ ਹੈ, ਕਹਿੰਦਾ ਐਮਐਸਪੀ ਕੋਈ ਨਹੀਂ ਆਈ ਕਹਿੰਦਾ।
ਅੱਛਾ,
ਹਾਂ
ਇਹ ਤਾਂ ਐ ਮੁੱਠੀ ਭਰ ਕੇ ਦੇਖਣੀ ਉਹਨਾਂ ਨੇ ਵੀ। ਹਾਂ ਬਈ
ਆਰ ਉਹਦੇ ਮੋਟਰਾਂ ਪੇ ਲਾਉਨੇ ਆ।
ਆਏ ਮੁੱਠੀ ਭਾਨੀ ਚੱਕ ਕੇ ਆਏ ਉਹਨਾਂ ਨੇ।
ਹਾਂ ਹਾਂ
ਇਹ ਆਏ ਮਾਨੀ ਢੇਰੀ ਮੁੱਠੀ
ਹਾਂ
ਗਾਹਾਂ
ਹਜ਼ਾਰ ਰੁਪਿਆ, ਜੇ ਥੋੜਾ ਘਟਿਆ ਦੇਣਾ ਤਾਂ ਪੰਜ ਸੌ ਰੁਪਿਆ ਬਸ।
ਹਾਂ ਐ ਚੱਲਦਾ ਕੰਮ।
ਆਹ ਕੰਮ ਹੈ ਇਹ।
ਉਰੇ ਵੀ ਤੇ ਉਰੇ ਵੀ ਤੇ ਇਹੀ ਕੁਛ ਆ ਯੂਪੀ ਇੱਧਰ ਗਾਹਾਂ ਯੂਪੀ ਐਮਪੀ 'ਚ ਤੇਰਾ
ਫਿਰ ਇਹਦਾ ਆਹੀ ਯੂਪੀ ਜੀ ਐਪੀ ਇੱਧਰ ਇੱਕ ਨਹੀਂ ਹੈ, ਤਾਂ ਹੀ ਲੋਕ ਰੋਂਦੇ ਆ।
ਐਮਐਸਪੀ ਨੂੰ ਤਾਂ ਹੀ ਰੋਂਦੇ ਆ।
ਹਾਂ,
ਤੁਹਾਡੇ ਸਰੋਂ ਦਾ ਵੀ ਤਾਂ ਇਹੀ ਹਾਲ ਆ ਤੁਹਾਡੇ।
ਆ ਸਰੋਂ ਸਰੋਂ ਨੂੰ ਕਿਆ ਕਰੂੰਗਾ ਐਮਐਸਪੀ ਨੂੰ? ਗਵਰਨਮੈਂਟ ਨੇ ਬੰਨੀ ਵੀ ਆ ਛਪੰਜਾ ਸਤਵੰਜਾ ਸੌ ਰੁਪਈਆ, ਛਿਆਲੀ ਸੰਤਾਲੀ ਸੌ ਰੁਪਏ ਵਿਕੀ ਸਰੋਂ।
ਕਿੱਥੇ ਹੁਣ ਦੇਖ, ਕਿੱਥੇ ਸਰਕਾਰ ਦੇ ਹੱਥ 'ਚ ਹੈ,
ਫੇਰ
ਕਿੱਥੇ ਇੱਕ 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 ਬੰਦੇ ਦੇ ਹੱਥ 'ਚ ਆ ਜਾਣੀ ਉਹ
ਉਹ ਸਰੋਂ ਤੇਰੇ ਸਾਹਮਣੇ ਹੀ ਹੈ, ਛਿਆਲੀ ਸੰਤਾਲੀ ਸੌ ਰੁਪਏ ਵਿਕੀ
ਵਪਾਰੀ ਦੇ ਹੱਥ ਮਾ ਆ ਗਈ ਫਿਰ
ਹਾਂ ਆਪਣੀ ਮਰਜ਼ੀ ਆ ਉਹਦੀ।
ਆ
ਉਹਦੀ ਆਪਣੀ ਮਰਜ਼ੀ ਹੈ, ਜਿਹੜਾ ਮਰਜ਼ੀ ਰੇਟ ਲਾਵੇ ਨਾ ਲਾਵੇ।
ਸਰੋਂ ਦਾ ਰੇਟ, ਛਿਆਲੀ ਸੰਤਾਲੀ ਸੌ ਰਿਹਾ, ਐਮਐਸਪੀ ਛਪੰਜਾ ਸਤਵੰਜਾ ਸੌ ਰੁਪਈਏ ਆ।
ਹਾਂ
ਕਿਆ ਕਰੂੰਗਾ
ਐਮ ਐਸ ਪੀ।
ਹੋਰ
ਹਾਂਜੀ ਹਾਂ, ਲਿਆ ਜੀ।
ਚਾਚੇ ਮੂੰਹ ਤਾਂ ਉਧਰ ਨੂੰ ਘੁਮਾਇਆ ਪਿਆ ਨੱਕੇ ਦਾ।
ਤਾਂ ਕਿਆ ਹੋ ਗਿਆ, ਚੱਕ ਕੇ ਇੱਧਰ ਨੂੰ ਘੁਮਾ ਦੇ।
ਉਹ ਉਹਦੇ ਲਾਈਨ ਉਰੇ ਸੀ, ਮੈਂ ਹੈ ਨਹੀਂ ਤੌਰ ਜਾਣੇ ਨੇ ਪੱਟੀ ਹੈ ਲਿਆਂਦੀ ਨਹੀਂ ਹੈਗੀ ਦੇਖ ਲੈ।
ਕਿਆ ਪੱਟੀ ਆ? ਅੱਛਾ
ਆਹਾ, ਵੈਸੇ ਲਾਈਨ ਵੀ ਉਰੇ ਆਉਂਦੀ ਆ, ਹੁਣ ਲਾਈਨ ਉਰੇ ਆਉਣੀ ਆ, ਉਹ ਆਉਣੀ ਲਾਈਨ ਉਰੇ,
ਹਾਂਜੀ ਹਾਂ, ਇੱਥੇ ਹੀ ਬਣਵਾਈ ਸੀ
ਉਹ ਚਲਾ ਲਈ ਹੁਣ ਚਾਚੇ। ਉਹ ਅੱਛਾ
ਉਹ
ਉਹ ਚੱਲ ਬਸ ਕੋਈ ਨਹੀਂ, ਆਪਣੀ ਉਹ ਖੇਤ
ਇੱਥੇ ਨੂੰ ਆਉਣੀ ਆ। ਆਹ ਬਸ
ਹੋਏ ਬਣੀ
ਉਹ ਤੈਨੂੰ ਹੁਣ ਉਹ ਉਹ ਚਲਾ ਲਈ ਹੁਣ ਉਹ ਵਾਲੀ।
ਲੱਕੇ ਜੋਗੀ ਵੱਜ ਜਾਣੀ ਆ, ਖਾਲ ਉਰੇ ਪੈਣੀ, ਆਏ ਪਾਣੀ ਚੱਲ ਪੈਣਾ। ਕਿਹੜੀ ਉਹ ਅਸੀਂ ਨਹਾਉਣੇ ਖਾਤਰ ਰੱਖਣਾ ਉਹ ਨਹੀਂ ਡਿੱਗੀ।
ਅੱਗੇ ਦੇ ਦੋਵਾਂ ਦੇ ਐ ਸਾਹਮਣੇ ਸਾਹਮਣੇ ਮੂੰਹ ਕਰੇ ਹੋਏ ਆ ਟੱਕਰੇ।
ਟੱਕਰੇ। ਉਹਦਾ ਤੈਨੂੰ ਇੱਕ ਫਾਇਦਾ ਹੋ ਜਾਣਾ, ਜਿਹੜਾ ਉਧਰ ਮੋਟਰ ਚੱਲਦੀ ਆ ਉਹ ਦੂਆ ਖੋਲ ਕੇ ਥੋੜਾ ਥੋੜਾ ਪਾਣੀ ਦਾ ਜਿਹੜਾ ਮਰਜ਼ੀ ਭਰ ਲੈ।
ਹਾਂ, ਜਿੱਦਾਂ ਮਰਜੀ।
ਪ੍ਰੈਸ਼ਰ ਹੀ ਮਾਰੂੰਗਾ ਪਹਿਲੇ ਇੱਕ ਦੋ ਦਿਨ, ਪਨੀਰੀ ਨਹੀਂ ਪਟੂੰਗਾ।
ਹਾਂ, ਹੋਰ ਕੀ, ਨਹਾਉਣੇ ਨੂੰ ਮੌਜ ਆਉਂਦੀ ਯਾਰ।
ਗੱਗਾ ਉਹਦੇ ਗਲੇ ਨਹਾਉਂਦਾ ਕੱਲ ਦਾ,
ਹੋਰ ਪੈਪ ਲਾ ਦੇਣਾ ਉਹਦੇ ਮੂਹਰੇ ਪੰਜ ਫੁੱਟ ਦਾ ਵੱਟ
ਉਹ
ਉਹ ਤੇ ਲਾਇਆ ਵਾ
ਕੇ।
ਲਿਆਂਦਾ ਵਾ ਬੈਬੂ ਨੇ।
ਵਾਹ, ਮੌਜ ਲਾ ਦੇ ਕਰਨਾ
ਕੀ ਨੇ ਲੱਗੇ ਤਾਂ ਲਿਆਂਦਾ ਬਣਾਉਣੇ ਨੂੰ ਪੈਪ
ਗੱਗੇ ਨੇ।
ਚਾਚਾ ਫੁਆਰਾ ਲਾਉਣਾ ਕਹਿੰਦਾ ਐ ਕੱਢ ਕੇ।
ਤੇਰਾ ਬਾਪੂ ਕਹਿੰਦਾ ਉਹਦੇ ਕੋਲ ਲਾ ਦੇਣਾ ਦੂਆ ਫੁਆਰਾ ਲਾਉਣਾ ਕਹਿੰਦਾ ਐਂ ਕਰਕੇ।
ਪੈਪ ਦਾ ਇਹਨਾਂ ਆਪਾਂ ਦੱਬੀ ਤਾਂ ਜਾਂਦੇ ਨਹੀਂ, ਅੱਗੇ ਚੱਠਿਆਂ 'ਚ ਨਹਾਉਂਦੇ ਫਿਰੀ ਜਾਂਦੇ, ਹੁਣ ਚੱਠੇ 'ਚ ਪਾਣੀ ਨਹੀਂ ਗਿਰਦਾ ਕਿਸੇ ਤੇ।
ਅੱਗੇ ਸਾਡਾ ਤਿੰਨ ਕਿੱਲਿਆਂ ਦੀ ਤੇ ਉਹ ਅੱਗੇ ਤਿੰਨ ਕਿੱਲਿਆਂ ਦੀ ਲਾਮ ਆ, ਉਹ ਖਾਲ ਹੁੰਦੀ ਸੀ ਵਹੇ ਜੀ, ਤੁਹਾਨੂੰ ਪਤਾ ਹੀ ਆ।
ਗੇਟ ਬਾਲ ਜਾ ਕਮਾਉਂਦਾ ਅਗਲਾ ਖੱਤ ਨੱਕੇ।
ਸਾਲਾ ਕੁੱਤਾ ਬੈਠ ਗਿਆ ਮੂਹਰੇ ਖਾਲ ਦੇ ਪਿੱਛੇ, ਸਾਰੀ ਟੁੱਟ ਗਈ। ਖਾਲ ਦੇ ਨਾਂ ਤੇ ਮੈਨੂੰ ਤਾਂ ਮੋੜਨ ਲੱਗਦਾ, ਤਿੰਨ ਚਾਰ ਜਗ੍ਹਾ ਟੁੱਟੀ ਸਾਲੀ।
ਨਹੀਂ ਖਾਲ ਖਾਲ ਦਾ ਤਾਂ ਮਸਾਂ ਕਿਹੜਾ ਛੁੱਟਿਆ ਬਾਹਰ,
ਅਹ ਕੁੱਤੇ ਦੋ ਬੈਠ ਗਏ ਖਾਲ 'ਚ ਬਾਪੇ।
ਜਿੱਦੇ ਪਾਈਪਲਾਈਨ ਦੱਬੀ ਜਾਂਦੇ ਯਾਰ।
ਹਾਂ,
ਚਲੋ ਡਾਊਨ ਕਰਦੀ ਅਸੀਂ ਵੀ ਸੈੱਟ।
ਚਾਹੇ ਪੰਜ ਮਿੰਟ ਵੀ ਲਾਈਟ ਆਉਂਦੀ ਆ, ਚੱਲੀ ਆ ਤਾਂ ਜੀਰੀ ਨੂੰ ਪਾਣੀ ਖੇਤ ਚ ਨਿਕਲਣਾ ਹੀ ਨਿਕਲਣਾ।
ਲੈ ਚੱਕ ਲਿਆ ਨਿਕਲਣਾ ਜੀ,
ਨਿਕਲ ਨਹੀਂ ਗੱਗੇ ਦੇ।
ਪੰਜ ਖਾਲ ਅੱਧੇ ਘੰਟੇ ਦਾ ਪਾਣੀ ਖਾ ਜਾਂਦੀ ਆ।
ਨਹੀਂ ਤਾਂ ਖਾਲੇ ਭਰੀ ਜਾਂਦੀ ਐ, ਅੱਧਾ ਘੰਟਾ ਖਾਲ ਪਾਣੀ ਭਰੀ ਜਾਂਦੀ।
ਪਹਿਲਾਂ ਖਾਲ 'ਚ ਹੱਸਣਾ ਉਹਨੇ
ਹੁਣ ਸਾਡੇ ਮੰਡਵਾ ਚਾਰ ਕਿੱਲਿਆਂ ਦੀ ਖਾਲ ਐ, ਦਸ ਮਿੰਟ ਲੱਗ ਜਾਂਦੇ ਆ ਪਾਣੀ ਸਿਰੇ ਭਰ ਕੇ ਜਾਣੇ ਨੂੰ।
ਉਧਰ ਮੁੜ ਪਰ ਦੱਬੀ ਨਹੀਂ ਸੋਚ ਖੇਤ ਚ ਪਾਣੀ
ਇੱਧਰ ਮੋਟਰ ਦੱਬੀ ਨਹੀਂ, ਉੱਧਰ ਗਿਆ ਅੱਧਾ ਹੋਇਆ ਨਹੀਂ ਜਾਨੂੰ ਜਾਣਾ ਨਹੀਂ ਹੈ।
ਨਹੀਂ, ਪਾਣੀ ਦੀ ਬੱਚਤ ਬਹੁਤ ਆ, ਪਾਣੀ ਦੀ ਬੱਚਤ, ਪਾਣੀ ਦੀ
ਬਹੁਤ
ਬੱਚੇ ਤਾਂ ਹੈਗੀ ਆ।
ਬੱਚਤ ਬਹੁਤ ਆ।
ਬੱਚੇ ਤਾਂ ਬਣੀ ਦੀ
ਖੇਤ ਨੂੰ ਜਿੰਨਾ ਲੋੜ ਆ ਤੇਰਾ ਉਨਾ ਹੀ ਲੱਗਣਾ।
ਹੋਰ
ਹੂੰ,
ਬਸ ਜੀ ਬਸ,
ਐਂ ਥੋੜਾ ਵੀ ਖਾਲ ਨੇ ਖਾਈ ਜਾਣਾ, ਜਾਂ ਰਸਤੇ 'ਚ ਟੁੱਟ ਗਿਆ ਜਾਂ ਕਿਤੇ ਹੋ ਗਿਆ।
ਚਾਹੇ ਵੀਹ ਕਿੱਲਿਆਂ ਦੀ ਲਾਈਨ ਆ, ਭਰੀ ਖੜੀ ਆ ਉਹ, ਬਸ ਸੋਚੇ ਦੱਬੀ ਜਿਹੜੇ ਚੱਲ ਪੈਣਾ ਉਹਨੇ।
ਐਨ ਮਾਰ ਲੈ ਪਹਿਲਾਂ
ਲੈਣ ਲੋੜੇ ਨਹੀਂ
ਜਿੱਥੇ ਤੇ ਸ਼ੁਰੂ ਕਰਿਆ ਵਾ ਉੱਥੇ ਹੀ ਰੱਖੀ ਜਾ ਬਸ।
ਮੈਂ ਖਾਲ ਕਦੇ ਲੱਗੇ ਬਣਾਉਣ ਕੋਪੇ
ਯਾਰ। ਰਹਿਣ ਦੇ, ਮੰਨ ਲੈ ਮੇਰੀ, ਰੋੜੇ ਬਹੁਤ ਐ ਵਿੱਚ, ਪੱਟ ਹੋਈ ਜਾਣੇ
ਉਹ ਛਿੱਟਾ ਦੇਣਾ ਸੌਖਾ ਰਹੂੰਗਾ ਐਡੀ ਨੂੰ। ਗੱਬ ਗੱਬੇ ਤੇ ਛਿੱਟਾ ਕਿਹਣਾ ਦਊਂਗਾ ਇਹ।
ਯਾਰ। ਛਿੱਟਾ ਤਾਂ ਅਸੀਂ ਵਿੱਚ ਵੜ ਕੇ ਦੇਣਾ ਹੈ
ਵਿੱਚੇ ਵੜ ਕੇ ਦੇਣਾ ਜੇ
ਵਿੱਚ ਵੜ ਕੇ ਮੈਂ ਵਿੱਚ ਲੈਂਦਾ ਇੱਕ।
ਹੁਣ ਵੀ ਸਲਾਹ ਨਹੀਂ ਹੈਗੀ ਪਾਉਣ ਦੀ,
ਯਾਰ, ਸਾਰਾ ਖਰਾਬ ਹੋ ਜਾਣਾ ਫਿਰ।
ਭਾਈ ਵਿੱਚ
ਰਹਿਣ ਦੇ ਫਿਰ,
ਉਹ ਰਹਿਣ ਦੇ ਤੂੰ,
ਪੈੜ ਪੈੜ ਨਹੀਂ ਹੁੰਦੀ ਇਹ ਢਾਲ ਪੈ ਜਵੇ।
ਉਹ ਤੂੰ ਰਹਿਣ ਦੇ ਯਾਰ, ਇਹ ਜਵਾਕ ਦਿੰਦਾ ਇੱਥੇ ਤੇ ਤੂੰ ਦੇ ਦੂੰਗਾ ਛਿੱਟਾ ਇਹਨੂੰ, ਤੂੰ ਰਹਿਣ ਦੇ।
ਰਹਿਣ ਦੇ ਫਿਰ,
ਕਿਤੇ ਇੱਥੇ ਤੇ ਇੱਥੇ ਤੇ ਸਿੱਟਾ ਮੇਰਾ ਉੱਥੇ ਜਾਣਾ ਤੇ ਉੱਧਰ ਤੇ ਆਉਣਾ।
ਸਾਰਾ ਕੁਝ ਕਰਿਆ ਕਰਿਆ ਮੈਂ ਕਰਾਤੇ ਤੇ।
ਰਹਿਣ ਦੇ। ਚੱਕ ਲਿਆ ਹਥਿਆਰ ਤਾਂ ਚੱਕ ਲਿਆ।
ਤਿਆਰੀਆਂ ਪਾਈ ਚੱਕ ਲਿਆਉਣਾ, ਤਿਆਰੀਆਂ ਹੁਣ ਸੈੱਟ ਕਰੀਆਂ ਪੱਧਰੀਆਂ ਕਰ ਦੇਣੀਆਂ ਖਰਾਬ ਸਾਰੀਆਂ।
ਇਹਨੂੰ ਕਹਿੰਦੇ ਹਥਿਆਰ ਸਿੱਟਣੇ।
ਹਜੇ ਖਬਰ ਪੈਣੀ ਹੋਈ ਜਾਂ ਕੋਈ ਪਤਾ ਨਹੀਂ ਹੈਗਾ।
ਹਜੇ ਦੋ ਦਿਨ ਆ।
ਤੂੰ ਦੇ ਨਾ ਜਾ ਇਹਦਾ ਹੁਣ ਤੂੰ ਕਹੀ ਤੇ ਜਾਂਦਾ ਹੈ ਇੱਧਰ ਤੇ ਆ ਛਿੱਟੇ ਨੇ ਬੰਦੇ ਦੇਖ ਇੱਥੇ ਖੜ ਜਾ ਖੜ ਜਾ।
ਮੇਰੀ ਗੱਲ ਸੁਣ ਲੈ ਬਾਈ, ਪਾ ਦੇਣੀ ਠੀਕ ਆ, ਤੁਸੀਂ ਦੋਹੇ ਜਾਣੇ ਜਾਂ ਛਿੱਟਾ ਦੇਣਾ ਉਰੇ ਆਉਣਾ, ਇਹਨੂੰ ਕਹ ਬਾਹਰ ਤੇ ਛਿੱਟਾ ਦੇਣਾ, ਇਹਨੇ ਫਿਰ ਚੱਕ ਕੇ ਝੋਲੀ ਜੀ ਵਿੱਚ ਵੜ ਜਾਣਾ।
ਹਾਂ ਨਾ ਨਾ ਬਾਹਰ ਤੇ ਦਊਂਗਾ। ਦੇਖ ਇੱਧਰ ਇੱਥੇ ਤੇ ਅੱਧ ਸਹੀ ਚਲੇ ਗਿਆ, ਅੱਧ ਉੱਧਰ ਤੇ ਆਣਾ, ਬਾਕੀ ਸਾਈਡਾਂ ਤੇ ਆਣਾ।
ਪਾ ਚੱਲ ਪਾ ਪਾ, ਨਾ ਨਾ ਪਾ ਬਸ ਪਾ ਪਾ, ਵਿੱਚ ਨਹੀਂ ਵੜਨਾ ਚਾਹੀਦਾ, ਵਿੱਚ ਨਹੀਂ ਵੜਨਾ ਚਾਹੀਦਾ।
ਲੈ ਮੈਂ ਦਊਂਗਾ ਇੱਥੇ ਬਾਹਰ। ਮੈਂ ਕਹਿੰਦਾ ਵੜਨਾ ਹੀ ਨਹੀਂ ਵਿੱਚ,
ਹਾਂ
ਉਹੀ ਕੱਢ ਲਓ ਪਹਾੜਾਂ ਵਾਲੇ, ਇੱਕ ਇੱਧਰ ਨੂੰ ਰੱਸੀ ਬੰਨ ਲਓ ਉੱਪਰ, ਐਂ ਚਲੇ ਗਏ ਸਿੱਧੋਂ ਦੇ ਛੱਟਾ।
ਵਿੱਚ ਨਹੀਂ ਵੜਨਾ ਚਾਹੀਦਾ। ਇੱਕ ਮੇਰੀ ਗੱਲ ਸੁਣ, ਜੇ ਬੰਦਾ ਵਿੱਚ ਘੁੰਮ ਗਿਆ ਨਾ ਪਨੀਰ ਤੇ ਤੇੜ ਪੈਂਦੀ ਬਹੁਤ ਪੈੜ ਕੋਲ ਆ ਕੇ।
ਹੂੰ,
ਪੈੜ ਤਾਂ ਚਾਹੀਦੀ ਨਹੀਂ ਵੈਸੇ, ਚਲੋ ਬੜੇ ਪਲਾਟ ਨੂੰ ਤਾਂ ਪਾਉਣੀ ਓ ਪੈਣੀ ਆ ਹੁਣ, ਜਿਹਨੇ ਕਿੱਲੇ ਖੰਡ ਬੀਜਣੇ ਆ।
ਮੈਂ ਹੁਣ ਇਹਨੂੰ ਕਹਿ ਤਾ ਤੁਸੀਂ ਵੀ ਉਰੀ ਆ ਬਾਈ, ਠੀਕ ਆ, ਵਿੱਚ ਨਹੀਂ ਵਿੱਚ ਨਹੀਂ ਵੜਨਾ ਬਾਪੂ ਨੇ ਜਾਂ ਛਿੱਟਾ ਦੇਣਾ।
ਆਪਾਂ ਵਰਗੇ ਤਾਂ ਕੋਸ਼ਿਸ਼ ਕਰ ਸਕਦੇ ਆ, ਜਿਹਨੇ ਕਿੱਲੇ ਦੋ ਕਿੱਲਿਆਂ ਦੀ ਬੀਜਣੀ ਵੀ ਕੋਸ਼ਿਸ਼ ਕਰੀਏ ਵਿੱਚ ਨਾ ਵੜੀਏ।
ਮੈਨੂੰ ਡਰਾਉਣ ਪਰ ਬਿਠਾਲ ਦੀ।
ਡਰੋਨ ਪਰ
ਨਾ ਨਾ ਪਹਾੜਾਂ ਵਾਂਗੂ ਰੱਸੀ ਉਹ ਪਾ ਦੇਣੀ ਐ, ਮੈਂ ਜਾਈ ਜਾਂਦਾ ਛਿੱਟਾ।
ਹਾਂ
ਮੈਂ ਕਿਹਾ ਹੁਣ ਵਿੱਚ ਨਹੀਂ ਵੜਨਾ ਹੁਣ ਆਪਣੀ, ਤੁਹਾਨੂੰ ਦੱਸ ਦਿਆ। ਉਧਰ ਤੇ ਆਪਣਾ ਐ ਛਿੱਟਾ ਦਈ, ਉਧਰ ਤੇ ਉਧਰ ਤੇ ਐ ਛਿੱਟਾ ਦਈ।
ਉਹ ਨਹੀਂ ਪੰਮੇ ਯਾਰ ਬਾਈ, ਉਕਣਾ ਠੀਕ ਹੈਗੀ। ਅੱਗੇ ਦੇਖਿਆ ਮੈਂ ਜਦੋਂ ਦੇਖੀ ਆ ਵੀਡੀਓ ਜੀਆਂ, ਉਹ ਛਿੱਟਾ ਦੇ ਕੇ ਤੰਗੜੀ ਮਾਰ ਦਿੰਦੇ ਆ।
ਯਾਰ ਆਪਣੇ ਆਪਣੇ ਸਾਧਨ ਆ ਸਭ ਦੇ, ਆਪਣੇ ਆਪਣੇ ਸਿਸਟਮ ਆ,
ਬੰਦੇ ਨੂੰ ਪਾਲਾ ਹੋਸ਼ ਬਾਨੀ ਮੈਨੂੰ
ਨਾ ਉਹ ਫਿਰ ਜਾਂ ਪਾਣੀ ਲਾਉਣੇ ਆ, ਉਹ ਹਟਦੀ ਨਹੀਂ ਹੈਗੀ, ਇਕੱਠੀ ਨਹੀਂ ਹੁੰਦੀ।
ਸਭ ਕੁਝ ਚੱਲੀ ਜਾਂਦਾ। ਜਿਹਦਾ ਜਿੱਕਣਾ ਜਿੱਕਣਾ ਦੌ ਲੱਗਦਾ ਬਾਈ, ਜਿਹਨੂੰ ਜਿੱਕਣਾ ਲੋਟ ਅਗਲਾ ਉੱਕਣਾ ਬੀਜੀ ਜਾਂਦਾ ਸਭ ਨੂੰ।
ਆਹੋ, ਹੋਰ ਕਿਆ।
ਕਈ ਕੱਦੂ ਕਰਕੇ ਬੀਜਦੇ ਆ, ਕੋਈ ਚੌਰਾ ਸੁਹਾਗਾ ਮਾਰ ਕੇ ਬੀਜਦਾ।
ਹੂੰ
ਅੱਠੜਾ ਮਾਰਿਆ ਮੈਂ।
ਉਹੀ ਕਹਿੰਦਾ ਮੈਂ,
ਜਿੰਨਾ ਕਹਿਣਾ ਹੋਵੇ ਜੜ ਨਹੀਂ ਬਣਦੀ ਪਨੀਰ ਦੀ।
ਉਹ ਕਈ ਕੱਦੂ ਕਰਕੇ ਬੀਜਦੇ, ਆਪਣਾ ਆਪਣਾ ਸਾਧਨ ਆ ਯਾਰ, ਸਭ ਦਾ ਆਪਣਾ ਆਪਣਾ ਲੋਟ ਆ, ਆਪਣਾ ਆਪਣਾ ਖੇਤ ਆ,
ਅਸੀਂ ਐਸੇ ਸੁੱਕੇ ਜਿਹੇ ਬਿਜਲੀ ਅੱਗੇ ਕੱਦੂ ਕਰਕੇ ਬੀਜਦੇ ਸੀ। ਬਾਂਤੂ ਭੂਰੀ ਦੇ ਚਾਚਾ ਸੁਹਾਗੀ ਮਾਰ ਕੇ ਬੀਜੇ ਕਰਦਾ ਬਲਦਾਂ ਨਾਲ, ਬਹੁਤ ਚਿਰ ਬੀਜਦਾ ਰਿਹਾ।
ਹਾਂ ਸੁਹਾਗੀ ਆ।
ਸਭ ਤੇ ਬੜਾ ਡਿਪੈਂਡ ਤੇਰੀ ਮਿੱਟੀ ਪਰ ਆ।
ਬਸ ਸਭ ਤੋਂ ਬੜੀ ਗੱਲ ਆ ਇਹ
ਸਭ ਤੇ ਬੜੀ ਗੱਲ ਤਾਂ ਜੀ ਭਈਆਂ ਦੀ ਜਿਹੜੇ ਪੱਟ ਪੱਟੜੀ ਆ,
ਵੀ ਬਾਤ ਕਰਤੀ ਕਿ ਨਹੀਂ ਕਰਤੀ ਆਈ ਨਹੀਂ ਚੱਲ।
ਉਹਨਾਂ ਨੂੰ ਥਾਪੀ ਦੇ ਕੇ ਰੱਖੋ ਵੀ ਪੱਟ ਲੋ, ਕੁਝ ਨਹੀਂ ਹੁੰਦਾ ਕਿਹੜੇ ਨੂੰ।
ਜੇ ਖੇਤ ਐਨ ਕੈੜਾ ਹੋਵੇ ਐਨ ਪੱਟ ਹੋ ਜਾਂਦੀ, ਜੇ ਖੇਤ ਨਰਮ ਹੋਵੇ ਮਿੱਟੀ ਬਹੁਤ ਆਉਂਦੀ ਨਾਲ।
ਹਾਂ, ਮਿੱਟੀ ਆਉਣ ਦਾ ਜੜਾਂ ਵਧਣ ਦਾ ਕਾਰਨ ਹੋ ਜਾਂਦਾ ਜਿਹੜਾ ਆਪਾਂ ਸਮਾਨ ਪਾਈ ਜਾਂਦੇ ਪਨੀਰੀ ਕਰਨੇ ਨੂੰ ਛੇਤੀ,
ਉਹ ਹਨਾ।
ਵੀ ਛੇਤੀ ਦੇ ਕੇ ਹੋ ਜਾਵੇ ਪਨੀਰੀ, ਟਾਈਮ ਤਾਂ ਲੈਣਾ ਹੀ ਆ।
ਪਾਣੀ ਤੇ
ਹੋਰ
ਤੇਰੇ ਵੇ ਛੱਡ
ਹੁਣ ਤਾਂ ਚੱਲ ਬੀਜ ਇੱਧਰ ਦਾ। ਜੇ ਮੈਂ ਕਹਿੰਦਾ ਆਹੀ ਹਾਰੇ ਆ ਲੈਟ ਤੋਂ ਲੋਕਾਂ ਨੇ ਪਹਿਲਾਂ ਹੀ ਲੱਗ ਜਾਣੇ ਲਾਉਣ ਹਨਾ ਕਿ
ਨਾ ਟਾਈਮ ਤਾਂ ਟਾਈਮ ਹੈ।
ਇਹ ਟਾਈਮ ਯਾਰ ਲੋਕ ਸਮਝਦੇ ਹੀ ਨਹੀਂ ਹੈਗੇ। ਚਾਰ ਦਿਨ ਦਾ ਵੀ ਜੇ ਹਫ਼ਤੇ ਦਾ ਵੀ ਫਰਕ ਪੈ ਜਾਵੇ ਨਾ ਜੀਰੀ ਨੂੰ, ਇੰਨੇ 'ਚ ਪਾਣੀ ਦੀ ਬੱਚਤ ਬਹੁਤ
ਹੂੰ
ਪਾਣੀ ਬਹੁਤ ਵੱਜ ਜਾਣਾ
ਆ। ਨੰਬਰ ਇੱਕ। ਨੰਬਰ ਦੋ, ਮੰਨਿਆ ਵੀ ਜਿੱਥੇ ਪਾਣੀ ਜ਼ਿਆਦਾ ਖੜਦਾ ਏ, ਕੋਈ ਨੀਵਾਂ ਏਰੀਆ, ਉਹਨੂੰ ਚਾਰ ਦਿਨ ਦੀ ਮੋਹਲਤ ਪਹਿਲਾਂ ਦੇ ਦੇਵੇ। ਜਿਹੜਾ ਉੱਚਾ ਏਰੀਆ ਜਿੱਕਣਾ ਹੁਣ ਆਪਣਾ ਆਹ ਖੇਤ, ਆਹੀ ਖੇਤ ਲਾ ਲੈ ਇਹਨਾਂ ਦਾ,
ਪਹਿਲਾਂ ਦੇ ਦੋ।
ਹੂੰ
ਇੱਥੇ ਕਿਹੜਾ ਪਾਣੀ ਖੜਦਾ ਜਾਂ ਚੜ੍ਹਦਾ, ਇਹਦਾ ਮੰਡ ਏਰੀਆ ਚੜ੍ਹਦਾ ਪਾਣੀ, ਠੀਕ ਆ, ਉਹ ਝੱਲੀਆਂ ਪਾਣੀ ਥੋੜ੍ਹਾ ਚੜ੍ਹਦਾ।
ਹੂੰ
ਇੱਕਣਾ ਦਾ ਏਰੀਆ ਜ਼ਿਮੀਂਦਾਰ ਆਪ ਵੀ ਸੋਚ ਕੇ ਚਾਰ ਦਿਨ ਲੇਟ ਲਾ ਲਵੇ ਤਾਂ ਵੀ ਕੋਈ ਫਰਕ ਨਹੀਂ ਹੈਗਾ ਯਾਰ।
ਬਿਲਕੁਲ।
ਪਿਛਲੀ ਵਾਰੀ ਇੱਕ ਅਗਸਤ ਨੂੰ ਲਾਈ ਤੀ ਛੱਬੀ ਇਹਨਾਂ ਨੇ, ਆਪਾਂ ਨੇ ਜਿਹੜੀ ਉੱਥੇ ਝੱਲੀਆਂ ਲਾਈ ਤੀ ਮੰਡ
ਹੂੰ ਹੂੰ
ਉਹ ਦੇਖ
ਚ ਲਾਈ ਤੀ, ਥੋੜਾ
ਹੂੰ ਹੂੰ
ਲੈ
ਝਾੜ ਰਿਹਾ ਉਹਦਾ।
ਤਾਂ ਵਧੀਆ ਰਹੀ।
ਤੀਹ ਬੱਤੀ ਕੁਆਂਟਲ ਨਿਕਲੀ ਇਹਨਾਂ ਦੀ।
ਪਰ ਸਮਝਾਉਣਾ ਬਹੁਤ ਔਖਾ ਜੱਟਾਂ ਨੂੰ, ਤੈਨੂੰ ਪਤਾ ਹੀ ਆ, ਧਰਨਾ ਤਾਂ ਹੈਗਾ ਹੀ ਆ ਫਿਰ।
ਜਿਹੜੀ ਗੱਲ ਫੜ ਲਈ ਨਾ ਬਸ ਫੜ ਲਈ।
ਜਿਹੜੀ ਫੜ ਲਈ ਫੜ ਲਈ
ਇੱਕ ਆਹ ਬਹੁਤ ਚੱਲਦੀ ਆ ਵੀ ਫਲਾਣੇ ਨੇ ਮੇਰੇ ਤੇ ਪਹਿਲਾਂ ਕਿਕਣਾ ਲਾਤੀ।
ਬਸ,
ਜੇ ਐ ਫੜ ਲਈ ਵੀ ਲੇਟ ਲਾਉਣੀ ਆ ਨਾ,
ਹਾਂ
ਫੇਰ ਲੇਟ ਪਰ ਹੋ ਜਾਣਾ,
ਫਿਰ ਲੇਟ ਪਰੇ ਹੋ ਜਾਣਾ। ਜੇ ਫੜ ਲਈ ਨਹੀਂ ਵੀ ਮੈਂ ਨੰਬਰ ਲਾਉਂਗਾ ਅੱਜ,
ਇਹ
ਫੇਰ ਲੈਣਾ ਹੀ ਆ।
ਫਿਰ ਲਾਉਂਗਾ ਹੀ ਲਾਊਗਾ।
ਇਹ ਹੁਣ ਪੱਚੀ ਨੂੰ ਕਾਹਤੇ ਕਹਿੰਦਾ ਏ, ਤੁਸੀਂ ਸਮਝੋ।
ਕਦੇ ਕਹਿੰਦਾ ਪੱਚੀ ਨੂੰ?
ਇਹਨੇ ਮੰਡ 'ਚ ਲੇਟ ਲਾਈ ਸੀ ਖਾਸੀ।
ਆਹੋ, ਫਿਰ ਇਹਦਾ ਲੇਟ ਲਾਉਂਦਾ, ਇਹਦਾ ਟਾਈਮ ਨਾਲੇ ਚੱਲਦੇ ਆ,
ਟਾਈਮ ਨਾਲ ਹੁਣ ਚਾਰ ਸੌ ਅਠਾਹਠ ਬੀਜਣ ਨੂੰ ਤਾਂ ਫਿਰਦਾ ਇਹ, ਅਗਲੀ ਵੀਹ ਬਾਈ ਤਰੀਕ ਨੂੰ ਲਾਉਣੀ ਪੈਣੀ ਆ। ਇਹੀ ਜੇ ਤੀਹ ਤਰੀਕ ਤੱਕ ਲੱਗਦੀ, ਕਿੰਨਾ ਪਾਣੀ ਦੀ ਬੱਚਤ ਹੀ, ਨਾਲੇ ਜੀਰੀ ਦੇਖੀ ਤੀਹ ਵਾਲੀ ਵੱਧ ਨਿਕਲਣੀ ਆ, ਇਹ ਵੀ ਦੇਖ ਲਈ ਤੂੰ, ਅਠਾਈ ਤੀਹ ਵਾਲੀ।
ਹਾਂ
ਇੱਕ ਹੋਰ ਹੋ ਜਾਂਦਾ ਜਾਂ ਅਠਾਈ ਤੀਹ ਦੀ ਤਰੀਕ ਨੂੰ ਜਿਹੜੀ ਜੀਰੀ ਲੱਗਦੀ ਆ ਨਾ, ਉਹ ਟਾਈਮ ਜੇ ਬੱਦਲਵਾਈ ਹੋ ਗਈ ਮੌਸਮ, ਜੀਰੀ ਸੁੱਕ ਕੇ ਨਹੀਂ ਹਰੀ ਹੁੰਦੀ ਹੈਗੀ, ਉਹ ਨਾਲ ਦੀ ਨਾਲ ਹਰੀ ਹੋ ਜਾਂਦੀ ਆ, ਉਹ ਗਰੋਥ ਬਹੁਤ ਕਰਦੀ ਆ, ਉਹ
ਹੂੰ ਹਾਂ ਬਾਈ ਇਹ ਵੀ ਅੱਜ ਜਿਹੜੀ ਮੀਂਹ 'ਚ ਲੱਗ ਗਈ ਉਹ ਦੇਖੀ ਕਿ ਕਿੱਕਣਾ ਤੁਰਦੀ ਜੀਰੀ।
ਉਹ ਗਰੋਥ ਬਹੁਤ ਕਰਦੀ। ਜਿਹੜੀ ਇੱਕ ਵਾਰੀ ਜੀਰੀ ਗਰਮੀ 'ਚ ਲੱਗ ਗਈ, ਉਹਨੇ ਸੁੱਕਣਾ ਪੈਣਾ ਉੱਪਰ ਦੇ ਪੱਤੇ ਨੇ,
ਹਾਂ ਨਾ ਉਹਨੇ ਦੋ ਦੋ ਤਿੰਨ ਤਿੰਨ ਉਂਗਲ ਸੁੱਕਣਾ ਉੱਪਰ ਤੇ ਫੇਰ ਹਾਂ
ਦੁਬਾਰਾ ਹਰੀ ਹੋਣਾ, ਇੰਨੇ 'ਚ ਉਹ ਜੀਰੀ ਹਫ਼ਤਾ ਪਿੱਛੇ ਪੈ ਜਾਂਦੀ ਆ,
ਉੱਥੇ ਕੰਮ ਚੱਲ ਜਾਂਦਾ ਫਿਰ।
ਉੱਥੇ ਕੰਮ ਆ ਜਾਂਦਾ ਘੁੰਮ ਫਿਰ ਕੇ।
ਕੰਮ ਉੱਥੇ ਹੀ ਚਲੇ ਜਾਂਦਾ। ਬਾਕੀ ਵੈਰਾਈਟੀ ਪਰ ਆ ਇੱਕ ਸੌ ਦਸ ਦੂਸ ਤਾਂ ਚਲੋ ਹੁਣ ਲਾਉਣੀ ਪੈਣੀ ਆ ਅਗੇਤੀ, ਜਿਹੜੀ ਦਿਨ ਵੱਧ ਲੈਂਦੀ ਆ, ਜਿਹੜੀ ਦਿਨੇ ਘੱਟ ਲੈਂਦੀ ਆ, ਉਹਨੂੰ ਤਾਂ ਅਗੇਤੀ ਬਹੁਤਾ ਲਾ ਕੇ ਫਾਇਦਾ ਨਹੀਂ ਯਾਰ।
ਇੱਕ ਸੌ ਦਸ ਕਿੰਨਾ ਟਾਈਮ ਲੈ ਜਾਂਦੀ ਆ?
ਇੱਕ ਸੌ ਦਸ ਕਹਿੰਦੇ ਵੀ ਇੱਕੀ ਜਿੰਨਾ ਦਿਨ ਲੈ ਜਾਂਦੀ ਆ, ਇੱਕੀ ਜਿੰਨੇ ਇੱਕ ਸੌ ਵੀਹ
ਹੈਂ?
ਇੱਕੀ ਜੀ
ਪੱਚੀ ਕੁ ਦਿਨ।
ਅੱਛਾ,
ਦੇਖੋ ਜੀ ਬੀਜ ਬਹੁਤ ਲਾਏ ਪਰ ਇੱਕੀ ਵਰਗਾ ਬੀਜ ਨਹੀਂ ਤਾਂ ਕੋਈ
ਲਾ ਲਾ ਐਤਕੀ ਵੀ,
ਚਾਰ ਤੀਏ ਬਾਅਦ ਚਾਰ ਮਹੀਨੇ ਲੈ ਜਾਂਦੀ ਯਾਨੀ ਕਿ।
ਨਹੀਂ ਪੰਮੇ। ਛੇ ਛੇ ਕੁਆਂਟਲ ਉਹ ਨਿਕਲੀ ਆ ਦੋ ਕਿੱਲਿਆਂ ਚੋਂ, ਬਸ ਇਹੀ ਨਹੀਂ ਹਿੰਮਤ ਪੈਂਦੀ
ਨਾਲੇ ਕਹਿੰਦਾ ਲਾਉਣਾ ਨਾ ਪਹਿਲਾਂ ਉਧਰ ਉਧਰ ਕਹਿੰਦਾ ਤਾਂ ਕਿਤੇ ਲਾਉਣਾ।
ਯਾਰ। ਸਾਡੇ ਰਿਸ਼ਤੇਦਾਰਾਂ ਨੇ ਲਾਈ ਆ ਪਿਛਲੀ ਵਾਰ, ਦਾ ਤੇ ਬੱਤੀ ਤੇਤੀ ਕੁਇੰਟਲ ਨਿਕਲੀ ਹੈ ਕਿਉਂਕਿ
ਆਹੋ,
ਫਿਰ ਲਾ ਦੋ ਵੀ।
ਮੈਂ ਲਾ ਨਹੀਂ ਨਾ ਸਕਦਾ, ਉਹਦੀ ਘੱਟ ਘੱਟ ਵਾਲੀ ਗੁੰਜਾਇਸ਼ ਨਹੀਂ ਹੈ।
ਛੇ ਕੁਇੰਟਲ, ਛੇ ਕੁਇੰਟਲ ਜ਼ਿਆਦਾ ਆ ਜਾਂਦਾ, ਛੇ ਕੁਇੰਟਲ ਜ਼ਿਆਦਾ ਆ ਜਾਂਦਾ ਨਾ,
ਹਾਂ ਬਸ ਨਹੀਂ ਮੈਂ ਲਾ ਲੈਣੀ ਸੀ, ਜੇ ਕਿਤੇ ਪੰਦਰਾਂ ਸੋਲਾਂ ਵੀ ਨਿਕਲਿਆ ਆਉਂਦੀ ਫਿਰ ਮੈਂ ਲਾ ਲੈਣੀ ਸੀ।
ਛੇ ਕੁਇੰਟਲ ਜ਼ਿਆਦਾ ਆ ਜਾਂਦਾ, ਹੋਰ ਤਾਂ ਕੁਝ ਨਹੀਂ।
ਹਾਂ ਇਹਦੇ ਕੋਲ ਤੇ ਪਾ ਕੇ ਮਸ਼ੀਨ ਵਾਲੇ ਦਿੱਤੇ ਆ, ਇਹਨਾਂ ਨੂੰ ਤਾਂ ਪੜਾਉਂਦਾ ਹੀ ਨਾ।
ਕਿਆ ਚੀਜ਼ ਆ?
ਜੀਰੀ
ਜਾਂ ਜੀਰੀ ਮੈਂ ਕੋਲ ਤੇ ਪਾ ਕੇ ਮਸ਼ੀਨ ਵਾਲੇ ਦਿੱਤੇ ਆ, ਇਹਨਾਂ ਨੂੰ ਤਾਂ ਪੜਾਉਂਦਾ ਹੀ ਨਾ।
ਹਾਂ ਭਾਈ, ਜਿਹੜੀ ਭਈਆ ਦੀ ਪੜਾਈ ਆ ਪਪੂਲਰਾਂ ਚ ਮਹਿੰਗੀ ਪੈਂਦੀ ਆ ਇਹ।
ਨਾ ਨਾ ਛੇ ਕੁਆਂਟਲ ਨਿਕਲੀ ਆ ਜੀਰੀ।
ਜੀਰੀ ਦੀ ਕਹਿੰਦਾ ਪਰਾਰ
ਅੱਛਾ ਅੱਛਾ, ਉਹਦੀ ਗੱਲ ਆ।
ਹਾਂ ਦੋ ਕਿੱਲਿਆਂ ਚੋਂ।
ਮੇਰੇ ਬਹੁਤ ਨਿਕਲੀ ਸੀ, ਮੇਰੇ ਅਠਾਈ ਕੁਆਂਟਲ ਹੋਈ ਚਾਰ ਕਿੱਲਿਆਂ ਚੋਂ, ਸਵਾ ਚਾਰ ਕਿੱਲਿਆਂ।
ਉਹ ਹੁਣ ਤੁਸੀਂ ਗਾਹਾਂ ਦੀ ਸੁੱਖ ਮਨਾਓ ਵੀ ਸੁੱਖ ਰਹੇ ਮਹਾਰਾਜ ਸੱਚੇ ਪਾਤਸ਼ਾਹ,
ਤੇਰੀ ਤੇਰੇ ਸੱਤ ਦੀ ਤਾਂ ਆ ਗਈ।
ਹੂੰ
ਆ ਗਿਆ, ਹੋ ਗਿਆ ਹੁਣ।
ਗਾਹਾਂ ਦੀ ਸੁੱਖ ਮਨਾਓ ਮਾ। ਹੁਣ ਹੁਣ ਪਾਣੀ ਗੱਲਾਂ ਰਾਤ ਕਰੀ ਜਾਓ, ਦਿਲ ਘਾਬਰਦਾ।
ਅੱਛਾ ਮੱਥਾ ਟੇਕਦਾ। ਉਹ ਕੁਝ ਨਹੀਂ ਹੁੰਦਾ ਇਹਦਾ, ਚੱਲੀ ਜਾਣੇ ਵਾਧੇ ਘਾਟੇ।
ਚੱਲ
ਜੇ ਘਾਟਾ ਹੀ ਨਹੀਂ ਪਿਆ ਫਿਰ ਵਾਧੇ ਦੀ ਮੁੱਲ ਨਹੀਂ ਰਹਿਣਾ।
ਜੇ ਘਾਟਾ ਨਾ ਪਿਆ ਫਿਰ ਜੱਟ ਊਂ ਨਹੀਂ ਖਰਾਬ ਹੋ ਜਾਣੇ।
ਹਾਂ
ਇਹਨਾਂ ਨੇ ਕਹਿਣਾ ਲੈ ਘਾਟਾ ਤਾਂ ਪੈਂਦਾ ਹੀ ਨਹੀਂ ਹੈਗਾ, ਠੇਕਾ ਦੇ ਲੈ ਕਿੱਥੇ ਪਜਾ ਦੇਣਾ ਠੇਕਾ।
ਹਾਂ,
ਵਾਧੇ ਘਾਟੇ ਤਾਂ ਚੱਲਦੇ ਰਹਿੰਦੇ ਆ,
ਕੀ ਕਰ ਰਹੇ ਹੋ ਬਾਈ ਇਹ?
ਆ ਤਾਂ ਬਾਰਡਰ ਵਾਂਗੂ ਬਣਾਤੀ ਇੱਧਰ ਪਾਕਿਸਤਾਨ ਦੀ।
ਪਤਾ ਨਹੀਂ ਕਿਆ ਕਰੀ ਜਾਂਦੇ ਹੁਣ ਇਹ।
ਤੇ ਜਾ ਚੌਦਾਂ ਨੂੰ ਹੋਏ ਪੰਮੇ, ਠੀਕ ਹੈ।
ਸਾਨੂੰ ਕਿਆ ਪਤਾ ਤੁਸੀਂ ਕਿਆ ਕਰਦੇ ਆ,
ਹੁਣ ਸਮਝ ਨਹੀਂ ਆਉਂਦੀ ਕੀ ਕਰਿਆ ਤੁਸੀਂ।
ਉਹਨੇ ਨਾ ਸਾਰੀ ਕਿਆਰੀਆਂ ਮੇਰੀਆਂ ਮਿਣੀਆਂ ਵੀ ਖਰਾਬ ਕਰਤੀਆਂ,
ਚੱਲ ਚੱਲ
ਬਹਿ ਪਟਵਾਰੀ ਮਿਣੀਆਂ ਹੋਈਆਂ ਤਾਂ।
ਕੁਛ ਨਹੀਂ ਕਰਿਆ।
ਆਓ
ਸਾਨੂੰ ਕਿਆ ਪਤਾ ਤੁਸੀਂ ਕਿਆ ਕਰਦੇ। ਤੁਸੀਂ ਇੱਕ ਡੋਲ ਪਾਉਣ ਨੂੰ ਕਹਿੰਦਾ, ਤੁਸੀਂ ਤਾਂ ਦੋ ਪਾਉਣ ਲੱਗ ਗਏ।
ਉਹ ਆਹ ਗੱਬੇ ਵਾਲੀ ਫੇਰ ਚੱਕ ਦੇਣੀ ਆਏ।
ਗੱਬੇ ਦੀ ਫੈਟ ਅੱਧੀ ਚੱਕ ਕੇ ਲਾਤੀ ਤੇ ਅੱਧੀ ਚੱਕ ਕੇ ਇੱਧਰ ਲਾ ਦੇਣੀ, ਸਮਝਿਆ?
ਇਹ ਭਾਈ ਮੈਨੂੰ ਲੱਗਦਾ ਇਹਨੇ ਰੇਹ ਵਾਲੀ ਮਸ਼ੀਨ ਰੇ ਉਹ ਪਾਉਣਾ, ਰੇ ਟਰੈਕਟਰ ਕੱਢੇ ਕਰਨਾ ਇੱਥੇ ਨੂੰ ਹੈ।
ਕੁਛ ਵੀ ਹੋ ਸਕਦਾ।
ਕੁਝ ਵੀ ਹੋ ਸਕਦਾ ਬਾਈ।
ਯਾਰ ਇੱਕੇ ਪਾਲਾਂ ਦੇ ਦੋ ਹਜ਼ਾਰ ਸਿੱਟੇ ਆਈ ਜਾਣੇ ਤੇ ਇੱਕੇ ਪਾਲਾਂ ਦੇ ਦੋ।
ਹੈ
ਖੜਤਾ ਜਾ ਯਾਰ।
ਹਾਂ
ਉਹ ਪਾ ਲਓ ਯਾਰ ਤੁਸੀਂ, ਬਸ ਪਾ ਲਓ, ਪਾ ਲੈਣ ਦੇ ਉਹਨਾਂ ਨੂੰ, ਤੂੰ ਕਾਹਨੂੰ ਛੇੜੀ ਜਾਂਦਾ ਉਹਨਾਂ ਨੂੰ, ਕਰੀ ਜਾਣ ਦੇ ਜਿਹੜਾ ਕੋਈ ਕਰਦੇ, ਤੈਂ ਛਿੱਟਾ ਦੇਣਾ। ਹਾਂ
ਨਹੀਂ ਚਾਰੇ ਪਾਸੇ ਪਾਉਂਗੇ
ਗੱਬੇ ਲਾਉਣਾ ਮੈਂ, ਚਾਰੇ ਪਾਸੇ ਮੱਥਾ ਲਗਾਉਣਾ, ਚਾਰੇ ਪਾਸੇ ਖੇਡ ਖੁੱਲਾ।
ਤੈਂ ਵੀ ਨਹੀਂ ਬਿਜਲੀ ਤੈਂ ਤੇ
ਹੈ। ਮੈਂ ਕੱਲ ਨੂੰ ਬੀਜੂਗਾ।
ਬਾ ਠੀਕ ਆ।
ਉੱਥੇ ਕਾਜੋ ਕਰਨਾ ਤੈਂ ਇਹਨੂੰ ਹੀੜੀ ਹੈ
ਹਾਂ ਇਹਨਾਂ ਤੈਨੂੰ
ਉਹ ਬਾਈ ਮੇਰੇ ਦਾ ਜੇ ਜਿੱਧਰ ਨੂੰ ਮਰਜ਼ੀ ਛਿੱਟਾ ਦੇ ਦੇ, ਪਾਈਪ ਕੱਢ ਕੇ ਦੇ ਦੇ, ਜੇ ਦੋ ਕਿੱਲੇ ਦੀ ਤਾਂ ਗੈਰੀ ਉਹ।
ਇਹਨਾਂ ਇਹਨਾਂ ਤੈਨੂੰ ਗਾਲ ਚਵਾ ਕੇ ਕੁੱਟਣਾ ਇਹ ਦੇਖ ਲੈ।
ਨਹੀਂ ਡੋਲ ਪਾਈ ਇਹ ਉਨੀ ਤੇ ਬਣੀ ਵੀ ਬਿਜਲੀ ਚ।
ਲਾਈ ਤਾਂ ਕਹਿੰਦੇ ਅਸੀਂ ਤਾਂ ਬਾਈ ਦੋ ਕਿੱਲਿਆਂ ਵਾਲੇ ਹੈਗੇ।
ਪੰਜ ਬਾਏ ਸੱਤ ਨਾ ਬਾਈ ਦੋ ਕਿੱਲਿਆਂ ਦੇ ਬੀਜ ਛੇ ਕਿੱਲੋ, ਛੇ ਬਾਏ ਪੰਜ ਬੀਜਤੀ ਵੀਹ ਹੋ ਗਈ, ਪੰਦਰਾਂ ਦੀ ਇੱਕ ਹੁੰਦੀ ਹੈ ਨਾ।
ਮੈਂ ਵੀ ਦੋ ਢਾਈ ਲਾਉਣੇ ਮੈਂ ਵੀ।
ਵੇਖ ਲੈ ਸਾਰੇ ਬਣਾਤੇ ਪਟਵਾਰੀ ਆਪਾਂ ਨੇ।
ਪਰ ਮੇਰਾ ਨੇ ਬਣਾਇਆ ਨਹੀਂ, ਸਾਨੂੰ ਕਿੱਥੇ ਪਤਾ ਤਾ।
ਉਹਨੂੰ ਸਿਖਾਤਾ, ਹੁਣ ਸਿੱਖ ਗਿਆ ਉਹ, ਨਹੀਂ ਤਾਂ ਰੋਜ਼ ਫੋਨ ਕਰਕੇ ਬਹਿ ਜਾਂਦਾ।
ਅੰਦਰ ਦੇ ਮਿੱਟੀ ਕੀ।
ਆ ਖਾਲੇ ਚੱਕ ਕੇ ਇੱਧਰ ਕਰਨੀ ਆ।
ਡੋਲ ਡੋਲ ਚੱਕਦੇ ਆਈ ਇਹ।
ਆ ਡੋਲ ਚੱਕ ਕੇ ਉੱਥੇ ਲਾ ਦੇਣੀ ਤੇ ਦੇਖੀ ਸਾਰੀ ਉਹ।
ਉਹ ਦੇਖੀ ਚੱਕਦੇ ਆ।
ਉਹ ਦੇਖ, ਇਹ ਲੈ ਗੱਬੇ ਛੋਟਾ ਜਿਹਾ ਕਿਆਰਾ ਬਣ ਗਿਆ।
ਇੱਕ ਇੱਕ ਬਣਿਆ ਗਿਆਰਾਂ ਬਣ ਗਿਆ ਛੋਟਾ ਜਿਹਾ।
ਆਪਣਾ ਬੀਜ ਵੀ ਹੋ ਜਾਣਾ ਕਿੱਲੇ ਦਾ ਜੇ ਬੀਜਣਾ।
ਓਏ ਮੈਂ ਗੱਬੇ ਬੀਜ ਲੈਣਾ, ਮੈਂ ਕਹਿੰਦਾ ਫਿਰ ਦੇਣਾ ਇੰਨੀ ਕੀ ਆਉਣੀ ਆ ਮੇਰੀ।
ਤੇ ਕਿੱਲਾ ਹੋਣਾ ਕਿ ਵੀਰ?
ਮੈਂ ਦੋ ਕਿੱਲੇ
ਹੈਗੀ ਰੌਤਾ ਤਾਂ ਲਾਇਓ ਸਾਰੇ
ਸਾਰੇ ਜੇ ਬੱਲੇ ਬੱਲੇ ਕਰਾ ਦੇਣੀ।
ਅੱਛਾ ਉਹਦਾ ਵੀ ਉਰੇ ਵੀ ਕਿੱਲਾ ਹੈ।
ਰੌਤਾ ਤਾਂ ਠੀਕ ਹੈ ਸਾਰੇ।
ਹਾਂ ਫੇ ਮੈਂ ਦਵਾੜ ਕਾ ਮੇਰੇ ਕੋਲ ਹੋਰ, ਉਹ ਮੈਂ ਲੇਟ ਲਾਉਣਾ ਜੇ, ਉਹਦੀ ਲੇਟ ਬੀਜੂਗਾ ਤੀਹ ਤੇ ਬਾਅਦ।
ਕਿਹਦਾ
ਇਹ ਜਾਰੀ ਬੀਜੀ ਹੋਈ ਹੈ।
ਅੱਛਾ ਤੇਰੀ ਬੀਜੀ ਮੇਰੇ ਕੋਲ ਬਾਈ ਹੈਗਾ ਡੇਢ ਕਿੱਲਾ
ਟਾਇਰ ਮੈਂ ਕਿੰਨਾ ਹੋਣਾ ਕਿੱਲੇ ਜੀਰੀ ਦਾ? ਬਸ ਘਟਾਤੀ ਜੀਰੀ ਸਾਹਿਬ ਨੇ ਬਾਈ।
ਬਸ। ਜੀ ਇੰਨੀ ਕੇ ਬੂਟੇ ਆ, ਬਾਕੀ ਗੰਨਾ ਹੈ
ਹੂੰ
ਕਿੱਲੇ ਦਾ ਭਾਈ ਜਾਂਦਾ ਇਹਦੇ ਕੋਲ।
ਐ ਤਾਂ ਬਹੁਤ ਬੜਾ ਕਿਸਾਨ ਆ ਇਹ,
ਬਹੁਤ ਬੜਾ। ਗਾਂ ਕਿਤੇ ਮੈਂ ਸਾਲਾ ਬਿਰਲਾ ਫਾਰਮ ਇੱਥੇ,
ਐ ਕਿਸਾਨ ਤਕੜਾ ਹੈ।
ਚਾਹੇ ਸੌ ਕਿੱਲੇ ਵਾਲਾ, ਚਾਹੇ ਸੱਤ ਵਾਲਾ, ਚਾਹੇ ਇੱਕ ਵਾਲਾ, ਸਾਰੀ ਰੋਂਦੇ ਆ। ਉਹਦੇ ਚਾਚਾ ਰੀਸਾ ਮਰੀ ਜਾਂਦਾ।
ਹਾਂ ਵਾਹ ਕੇ ਪਾਣੀ ਛੱਡ ਦੇ। ਲੈ ਲੈ
ਧਰਤੀ ਠੰਡੀ ਹੋਊ।
ਹੁਣ ਤਾਂ ਨਹੀਂ ਕਰੀ ਲੋਕਾਂ ਨੇ ਠੰਡੇ, ਹੁਣ ਤਾਂ ਠੀਕ ਰਿਹਾ ਕੰਮ।
ਲੈ ਲੋਕ ਸੁਧਰ ਜੂਗੇ ਤੇਰੇ ਵਰਗੇ,
ਚੱਲ ਮੇਰੇ ਕਹਿੰਦਾ ਕਿ ਮੈਂ ਤਾਂ ਲਾਉਂਦਾ ਨਹੀਂ, ਮੈਂ ਤਾਂ ਲਾਉਂਦਾ ਨਹੀਂ ਕਦੇ ਪਾਣੀ ਏਦਾਂ ਫਾਲਤੂ।
ਮੇਰੇ ਵਰਗੇ ਲਾ ਲਾ, ਮੇਰੇ ਵਰਗੇ ਲਾ ਲਾ। ਚੱਲ
ਇਹ ਤਾਂ ਜਿੱਦਣ ਤੱਕ ਬੀਜ ਨਹੀਂ ਹੁੰਦੀ ਜੀ, ਉਦਣ ਤੱਕ ਕੋਈ ਨਹੀਂ ਪਤਾ ਉਹਨੇ ਕਿਆ ਹੋਣਾ।
ਹਾਂ,
ਜਿੱਦਣ ਬੀਜ ਹੋ ਗਈ ਉਦਣ ਆ ਵਾਪਸ। ਖਬਰੇ ਹੁਣ ਇੱਥੇ ਤੇ ਆਇਓ ਖਾਲ ਘਵਾ ਕੇ ਪੌੜੀ ਨਹੀਂ ਆਏ
ਕਿਆ ਹੋਣਾ?
ਤਾਂ ਮੈਂ ਤੈਨੂੰ ਕਿਹਾ ਤਾ ਵੀ ਉਹ ਬੱਟ ਨਾ ਪਾਓ ਹਲੇ।
ਪਰਲੀ ਡੌਲ।
ਓ ਓ ਬਾਈ ਹੁਣ ਛਿੱਟਾਂ ਦੇ ਲੋਟ ਹੈ।
ਹੈਂ? ਹਾਂ
ਇਹਦੇ ਬਾਈ ਨੇ ਮੈਨੂੰ ਪਹਿਲੇ ਵੀ ਕਹਿ ਦੇਣਾ ਗੱਬੀ ਖਾਲੀ ਛੱਡ ਦੇ।
ਹਾਂ, ਮੈਂ ਕਿਹਾ ਛਿੱਟਾ ਦੇਣੇ ਨੂੰ ਹੋ ਜੂਗਾ,
ਛਿੱਟੇ ਯੂਰੀਆ ਨੂੰ ਵੀ ਉਹ ਵੀ ਫਾਇਦਾ ਹੈ।
ਲੈ ਚਾਚਾ
ਛਿੱਟਾ ਦੇਣ ਨੂੰ ਲੋਟ ਆ ਫਿਰ। ਪੈੜੇ ਹੀ ਖਰਾਬ ਕਰਦੀਆਂ। ਆਹ ਦੇਖ ਲੈ, ਧੋ ਤੇ ਮਿੰਜੇ ਪੈ ਚ ਲਿਬੜੇ ਪਏ, ਮੱਖੀ ਮੱਖੀਆਂ ਬੈਠੀਆਂ।
ਨਾਲੇ ਕੰਮ ਹੋਰ ਹੋ ਗਿਆ ਇੱਕ ਹੁਣ, ਇਹ ਤਾਂ ਗਾਹਾਂ ਕਹਿ ਰਹੀ ਹੋਰ ਬਿਜਲੀ ਦੋ ਐ ਗਾਲ ਨੂੰ ਪਾਣੀ ਚੱਲ ਜਾਣਾ,
ਹਾਂ ਗੱਬੇ ਨੂੰ ਲੈ ਜਾ।
ਹਾਂ
ਬੀਜਣੀ ਹੀ ਪੈਣੀ ਆ,
ਠੀਕ ਨੀ ਹੈ?
ਹਾਂ,
ਬੀਜੇ ਹੋਣੀ ਉਹ ਤਾਂ।
ਆਹੋ ਫਿਰ ਦੋ ਕਹਿ ਰਿਹਾ ਹੋਰ ਬਿਜਲੀ ਆ।
ਹਲੇ ਛੱਬੀ ਬੀਜਣੀ ਆ, ਇੱਕ ਚਾਰ ਸੌ ਇਕਹੱਤਰ ਬੀਜ ਆ ਇੱਕ ਹੋਰ ਕਵੇਰੀ ਵਾਲਿਆਂ ਦਾ ਜੀ।
ਆਓ ਖਬਰੇ ਕੀਲਾ ਖੰਡ ਹੋਰ ਮਿਲ ਜਾਣਾ ਬਾਅਦ ਚ, ਇਹ ਜੇ ਬੀਜੋ ਗੱਬੇ।
ਆ ਵੀ ਤਾਂ ਰਹਿੰਦਾ ਹਲੇ ਦੋ ਕਿੱਲੇ ਮੱਕੀ ਵਾਲ ਰੌਤਾ ਰਹਿੰਦੇ ਹਲੇ।
ਹਾਂ ਵਿੱਚ ਇਹਦੇ ਬੀਜ ਬੀਜ ਦਿਓ।
ਉਹ ਕਬੇਰੀ ਵਾਲਿਆਂ ਦਾ ਕਿਹੜਾ ਉਹ ਹਾਈਬ੍ਰਿਡ ਆ ਉਹ ਇਕਹੱਤਰ
ਤਿੰਨ ਵਿੱਘੇ ਸਾਢੇ ਤਿੰਨ ਵਿੱਘੇ ਜਗ੍ਹਾ ਚੱਲੀ ਆ।
ਹੁਣ ਦਮ ਲੈਣ ਲੱਗਿਆ,
ਹੈ ਜੀ
ਇਕਹੱਤਰ
ਇਹਦੇ ਵਾਸਤੇ ਛੱਬੀ ਬੀਜ ਲਈ
ਦਮ ਲੈਣਾ
ਕਿਹਦੇ ਵਾਸਤੇ?
ਹੈਂ?
ਇਹ ਯਾਰ
ਨਹੀਂ ਨਹੀਂ, ਚਾਰ ਸੌ ਇਕਹੱਤਰ ਲਿਆਂਦਾ ਵਾ,
ਛੱਬੀ ਛੱਬੀ ਬੀਜਣੀ ਐ।
ਉਹ ਛੱਬੀ ਬੀਜ ਲਿਓ ਜਿਹਦੇ ਵੀ ਕੱਖ ਕੁੱਖ ਬੀਜਣੇ
ਉਹ ਮੇਰੇ ਵੀ ਲਿਆ ਰੋਦਾ ਰਾਤ ਕੱਲ
ਠੀਕ ਆ ਕਿ ਛੱਬੀ ਦਾ ਦੋ
ਆ।
ਚਾਰ ਸੌ ਇਕਹੱਤਰ ਲਿਆਂਦਾ ਇੱਕ ਬੇਰੀ ਵਾਲਿਆਂ ਦਾ।
ਸੱਤਰ ਕਿ ਕਿਹੜਾ ਉਹ
ਇਕਹੱਤਰ ਹੈ ਜੀ।
ਚਾਰ ਸੌ ਅਠਾਹਠ ਚਾਰ ਸੌ
ਕਹਿੰਦਾ ਕਬੇਰੀ ਵਾਲਿਆਂ ਦਾ ਹੈ,
ਚਾਰ ਸੌ ਅਠਾਹਠ ਵੀ ਹੈਗੀ ਆ, ਚਾਰ ਸੌ ਇਕਹੱਤਰ ਹੈ।
ਅਠਾਹਠ।
ਕਬੇਰੀ ਵਾਲਿਆਂ ਦਾ ਹੈ।
ਚਾਰ ਸੌ ਇਕਹੱਤਰ ਵੀ ਆ, ਕਾਫੀ ਬੀਜ ਆ ਯਾਰ।
ਬੀਜ ਬਹੁਤ ਆ ਬਾਈ, ਬੀਜਾਂ ਨੇ ਕਰੇ ਬਾਈ ਸਦਾਈ, ਜ਼ਿਮੀਦਾਰ ਸਦਾਈ ਕਰਤਾ ਬੀਜਾਂ ਨੇ।
ਆ ਮੇਰੇ ਪੈ ਜੋ। ਹਾਂ ਕਰਦੇ।
ਪਹਿਲਾਂ ਦੋ ਤਿੰਨ ਬੀਜ ਹੁੰਦੇ ਤੇ।
ਹੂੰ, ਇੱਕ ਗੁਲਟਨ ਹੁੰਦਾ ਰਾ ਬੀਜ। ਹਾਂ, ਹੋਰ
ਬੜਾ ਮੋਟੇ ਧਾਨ ਕਹਿੰਦੇ ਨੇ, ਮੋਟੇ ਧਾਨ।
ਬੀਜੇ ਦਾ ਪਤਾ ਕਿ ਬੀਜਾਂ ਦਾ ਪਤਾ ਕਿਆ ਚੱਕਰ ਆ?
ਹਾਂ,
ਇਹਨਾਂ ਨੇ ਵੇਚਣ ਦੇ ਮਾਰੇ ਨੇ ਮਹਿੰਗੇ ਕਰਨ ਦੇ ਬਾਰੇ ਨਵਾਂ ਬੀਜ ਇੱਕ ਤੇਰਾ ਵਧੀਆ ਝਾੜ ਵਾਲਾ ਹੋਰ ਮਹਿੰਗਾ ਕਰਦਾ। ਹੁਣ ਦੇਖ ਲੈ, ਅਠੱਤੀ ਸੌ ਰੁਪਏ ਦਾ ਬੀਜ ਹੋਇਆ ਪਿਆ,
ਬਾਬਾ ਬੂਸੇ ਚ ਪਾਤੇ। ਹਾਂ,
ਹਾਂ,
ਤਿੰਨ ਹਜ਼ਾਰ ਤੇ ਲੈ ਕੇ ਪੈਂਤੀ ਛੱਤੀ ਸੌ ਤੱਕ ਰੁਪਏ ਤੱਕ ਥੈਲੀ ਵਿਕਦੀ ਤਿੰਨ ਕਿਲੋ।
ਅਠੱਤੀ ਅਠੱਤੀ ਸੌ ਰੁਪਏ,
ਉਹੀ ਤੈਨੂੰ ਦੱਸਦਾ,
ਹੁਣ ਜ਼ਿਮੀਂਦਾਰ ਉਹਦੇ ਚ ਉਲਝਿਆ ਪਿਆ, ਦੱਸ ਕਿਆ ਕਿਹੜਾ
ਮੇਰਾ ਛੱਬੀ ਹਜ਼ਾਰ ਦਾ ਵੀ ਆ,
ਸਾਢੇ ਛੱਬੀ ਹਜ਼ਾਰ ਦਾ ਸਾਡਾ ਬੀਜ ਬੀਜ ਆ ਗਿਆ
ਲਈਏ।
ਯਾਰ ਫਿਰ
ਤੇਰਾਂ ਤੇਰਾਂ ਸੌ ਰੁਪਏ ਕਿਲੋ ਆ ਇਹ, ਤਾਂ ਉਹ ਚਾਰ ਹਜ਼ਾਰ ਦੀ ਥੈਲੀ ਬਹਿੰਦੀ ਉਨਤਾਲੀ ਸੌ ਦੀ।
ਸੋਲਾਂ, ਹਾਂ, ਤੇਰਾਂ ਤੇਰਾਂ ਸੌ ਰੁਪਏ ਕਿਲੋ।
ਤੇਰਾਂ ਤੇਰਾਂ ਸੌ ਰੁਪਏ ਕਿਲੋ ਹੋ ਗਿਆ ਜੀ।
ਮੈਨੂੰ ਨਹੀਂ ਪਤਾ ਜੇ ਦੋ ਕੁਆਂਟਲ ਘੱਟ ਵੀ ਨਿਕਲੇ, ਛੱਬੀ ਤਾਂ ਵੀ ਉੱਥੀ ਰਲ ਗਈ।
ਯਾਰ। ਛੱਬੀ ਦਾ ਬੀਜ ਬਹੁਤ ਵਧੀਆ ਹੈ ਬਾਈ, ਤੇਈ ਕੁਇੰਟਲ ਹੋ ਨਿਕਲਦਾ ਯਾਰ ਨਾ, ਤੇਤੀ ਬੱਤੀ ਤੇਤੀ ਕੁਇੰਟਲ।
ਬੱਤੀ ਬੱਤੀ ਹਾਂ, ਇੰਨੀ ਛੱਬੀ ਨਿਕਲੀ।
ਸਾਡੇ ਕੋਲ ਨਿਕਲੀ ਆ, ਨਾਲੇ ਪਿੱਛੇ ਤੇ ਲਾਈ
ਇਹ ਛੱਬੀ ਨਿਕਲੀ ਬਹੁਤ ਆ ਪਿਛਲੇ ਸਾਲ ਯਾਰ ਆਪਣੇ।
ਹੋਰ
ਤੀਹ ਪਲੱਸ ਹੀ ਨਿਕਲੀ ਆ।
ਇੱਕ ਗੋਲਡਨ ਛੱਬੀ ਹੈ, ਇੱਕ ਛੱਬੀ, ਇੱਕ ਗੋਲਡਨ ਛੱਬੀ।
ਗੋਲਡਨ ਇੱਕ ਆਏ
ਯਾਰ ਜੇ ਦੋ ਕੁਆਂਟਲ ਘੱਟ ਵੀ ਨਿਕਲੇ, ਤੇਰੀ ਟੈਨਸ਼ਨ ਵੀ ਨਹੀਂ ਮੁੱਕਦੀ ਅੱਧੀ।
ਕਿੱਲੇ ਦਾ ਤਾਂ ਬੀਜ ਆ ਜਾਂਦਾ।
ਦੋ ਕੁਆਂਟਲ ਤਾਂ ਤੇਰੀ ਊਂ ਵੀ ਹੋ ਗਈ ਬੀਜ।
ਉਹੀ ਕਹਿੰਦਾ ਤੁਹਾਨੂੰ ਮੈਂ
ਤੇਰੇ ਵਰਗਾ ਗੁੱਛੀ ਦੇਣ ਪਟਾਉਣ ਲੱਗਿਆ ਵੀ ਰੋਂਦਾ ਯਾਰ, ਨਾ ਨਾ ਭਰਾਵਾ ਇਹ ਨਾ ਪੱਟੀ ਯਾਰ ਆਪਣੇ ਲਈ ਆ।
ਉਹ ਇੱਥੇ ਦਾ ਇੱਥੇ ਦਾ ਦਾਨ,
ਨਾ ਭਰਾਵਾ, ਪਹਿਲਾਂ ਲਾਉਣੀ ਆ।
ਜੇ ਛੱਬੀ ਆ, ਜੇ ਛੱਬੀ ਆ ਲੈ ਆ ਯਾਰ।
ਇੱਥੇ ਦਾ ਦਾਨ ਹੈ, ਇੱਥੇ ਨਹੀਂ
ਨਹੀਂ, ਮੈਂ ਨਹੀਂ ਰੋਇਆ ਤੈਨੂੰ
ਨਾ
ਪਤਾ ਲੱਗਦਾ ਹੈ।
ਸਵਾ ਚ ਨਹੀਂ, ਮੈਂ ਤੈਨੂੰ ਸਵਾ ਚੌਦੀ ਦਿੱਤੀ ਕਿ ਨਹੀਂ ਦਿੱਤੀ?
ਨਾ ਉਹ ਗੱਲ ਕਰਦਾ ਜੇ ਛੱਬੀ ਆ,
ਮੈਂ ਰੋਇਆ
ਹਾਂ ਹਾਂ,
ਉਹ ਤਾਂ ਬਹੁਤ ਦੇਰ ਦੀ ਗੱਲ ਆ, ਜਾਂ ਲੱਗੇ ਦੀ ਦਿੱਤੀ ਆ। ਕਹਿੰਦਾ ਲੈ ਜਾਓ ਯਾਰ ਕੋਈ ਗੱਲ ਨਹੀਂ।
ਉਹ ਤਾਂ ਚੱਲ ਆਏ ਹੁੰਦਾ ਵੀ ਚੱਲ ਪਹਿਲਾਂ ਲਾ ਲਈਏ, ਫਿਰ ਅਗਲੇ ਪੱਟ ਲਾ।
ਛੱਬੀ ਨੂੰ ਆਹੀ ਹੁੰਦਾ ਪਹਿਲਾਂ ਵੀ ਪੱਟ ਲਾ ਯਾਰ, ਕੋਈ ਗੱਲ ਨਹੀਂ।
ਛੱਬੀ ਛੱਬੀ
ਪਿਛਲੇ ਸਾਲ ਦੇਖ ਲੈ, ਆਹ ਪਨੀਰੀ ਮੇਰੀ ਲੱਗੀ ਹੋਈ ਸੀ।
ਦਲਵੀਰ ਮੈਂ ਆਹ ਤੇ ਬੈਠ ਲੈ, ਖੜਾ ਹੋ, ਆ ਜਾ,
ਕਿਆ
ਹੈਂ ਬਾਈ,
ਖੜਾ ਹੋ।
ਕਿਆ ਕਹਿਣਾ?
ਆਹ ਡੋਲ ਨੂੰ ਮਿੱਟੀ ਮਾੜੀ ਲਾ ਦਈਏ ਆ, ਵਿਚਾਲੀ ਨੂੰ
ਕਿਹੜੀ ਨੂੰ
ਪਿਛਲੇ ਸਾਲ ਆਪਣੀ ਪਨੀਰੀ ਬੀਜੀ ਵੀ ਲਾਈ ਹੋਈ ਵੀ
ਹਾਂ ਹਾਂ
ਵਿਚਾਲੀ ਲਾਉਣੀ ਮਾੜੀ ਮਾੜੀ।
ਮਰ ਲਈ, ਜਾਂ ਮਹਾਰਾਜ ਨੇ ਦੇਣਾ ਹੀ ਨਹੀਂ ਹੈਗਾ।
ਕਰ ਲਾ ਤੇ ਸਿੱਧਾ ਮੜਾ ਜਾ।
ਹਾਂ, ਉਹ ਤਾਂ ਹੈਗਾ ਹੀ ਆ।
ਮੰਗ ਕੇ ਪਨੀਰੀ ਲਾਈ ਪਿਛਲੇ ਸਾਲ ਸਾਰੀ ਮੈਂ।
ਮੈਨੂੰ ਤੁਸੀਂ ਦੱਸਿਆ, ਮੈਂ ਤਾਂ ਕੱਲੂ ਨੂੰ
ਵਿੱਚ ਨਹੀਂ ਆਇਆ ਹੁਣ।
ਉਹ ਉਹ ਬਹੁਤ ਸਵਾਦ ਤੇ
ਕਹਿ ਦੇਣਾ ਤਾਂ ਤੁਸੀਂ ਜਾਇਆ ਤਾਂ ਮੈਂ ਇੱਥੇ ਪ- ਤਿਆਰ ਕਰਾ ਦੇਣਾ ਸਾਰਾ ਕੰਮ। ਹੋਰ ਮੈਨੂੰ ਕਿਹਾ ਪਤਾ ਇੱਥੇ ਦੀ ਕੰਮ ਜਾਣਾ।
ਓਏ ਗੱਗੇ, ਜਾਂ ਸਾਰੇ ਲੰਘ ਗਏ ਇੱਥੇ ਐ ਜਕਣਾ ਵਿਆਹ ਤੇ ਬਾ ਟੈਂਟ ਨਹੀਂ ਪੱਟ ਲੈਂਦੇ, ਥੱਲੇ ਗੱਦੇ ਗੱਦ ਪਏ ਹੁੰਦਾ।
ਹਾਂ, ਬਾਹਰ ਬਾਈ ਸਵੇਰ ਦੇ ਲੱਗੇ ਵੇ ਗਲਾਸ ਵੀਟਾ ਟੋਟਾ ਭਰ ਕੇ ਗਲਾਸਾਂ ਬੋਤਲਾਂ।
ਆ ਸਵੇਰ ਦੇ ਪਹਿਲੇ ਥੈਲਾ ਭਰ ਗਿਆ ਇੱਕ ਆ ਗਲਾਸਾਂ ਦਾ।
ਬਾਰਾਂ ਬੋਤਲਾਂ ਠੰਡੇ ਦੀਆਂ ਲੱਗ ਲਈਆਂ ਤੇਰਾ ਹੈ, ਅੱਠ
ਅੱਠ ਕਿਲੋ ਪਾਊਡਰ ਲੱਗ ਗਏ, ਅੱਠ ਕਿਲੋ।
ਫੇਰ
ਕਿੱਲੋ ਪਨੀਰ ਦੇ ਪਕੌੜੇ ਜਿਹੜਾ ਗੱਗੇ ਦਾ ਫੁੱਟਬਾਲ ਖਰਚਾ ਉਹ ਲੈ
ਆਜਾ ਆਜਾ, ਜਿਹੜੇ ਲ- ਲੱਡੂਆਂ ਦੇ ਡੱਬੇ ਉਹ ਲੱਗ,
ਓਹੋ।
ਲੱਡੂ ਵਾਲੇ ਡੱਬੇ ਵੀ ਲੱਗ ਲਏ ਜੀ।
ਉਹਦਾ ਬਸ ਗਿਣਤੀ ਚ ਨਹੀਂ ਇੱਧਰ ਹੀ।
ਚਲੋ ਆਏ ਹੁੰਦਾ ਜੀ ਵੀ ਆਹੀ ਹੁੰਦਾ ਅਗਲੇ ਨੂੰ ਉਹਦੇ ਚ।
ਚੱਲ ਆਉਂਦੇ ਤਾਂ ਸਾਰਿਆਂ ਦੇ ਯਾਰ, ਕੋਈ ਇੰਨਾ ਤੁਹਾਡੇ ਦੀ ਮੈਂ ਥੋੜੀ ਕਰਦਾ। ਹਾਂ, ਇਹ ਇਹ ਚੀਜ਼ ਤਾਂ ਸਾਰੀ ਲਿਆਉਂਦੇ ਆ, ਪਰ ਜਿਹੜਾ ਤੁਹਾਡਾ ਦਿਲ ਹੈ ਨਾ ਉਹ ਥੋੜੀ
ਚੀਜ਼ਾਂ ਤਾਂ ਸਾਰੇ ਲਿਆਉਂਦੇ, ਮੈਂ ਤਾਂ ਆਪ ਇਹਨੂੰ ਆਦਾ ਤਾਂ ਚੀਜ਼ਾਂ ਤਾਂ ਸਭ ਲਿਆਉਂਦੇ ਆ।
ਸਭ ਲਿਆਉਂਦੇ ਆ, ਆਪਣਾ ਉਹਨੂੰ ਕਰਦੇ ਆ, ਇਸ ਤਰ੍ਹਾਂ ਨਹੀਂ ਕੋਈ ਕਰਦਾ। ਚਲੋ ਭਾਈ ਮਹਾਰਾਜ ਆਪੇ।
ਹੈਂ,
ਰਾਤ ਰਾਤ ਦਾ ਬੁਈਆ ਰੋਟੀਆਂ ਦਾ ਭਰਿਆ ਪਿਆ, ਕਹਿੰਦੇ ਰੋਟੀਆਂ ਕਿਹਨੇ ਖਾਣੀਆਂ, ਬਾਅਦ ਸਵੇਰੇ ਖਾਉਂਗੇ।
ਮੈਨੂੰ ਵੀ ਕਹਿੰਦੇ ਕਹਿੰਦੇ ਰੋਟੀ, ਮੈਂ ਰੋਟੀ ਨਹੀਂ ਖਾਣੀ। ਮੈਂ ਕਹਿੰਦੇ ਡੈਡੀ ਕਿਆ ਖਾ ਲਿਆ? ਮੈਂ ਕਿਹਾ ਬਸ ਤੂੰ ਨਹੀਂ ਦੱਸਣਾ।
ਫਿਰ ਕਲਾਈ ਕਲੇਸ਼ ਹੋਊਗਾ।
ਇਹ ਹੁਣ ਤਾਂ ਉਹਦਾ ਨਾਂ ਲੈ ਤੇ ਮਨ ਕੱਚਾ ਹੁੰਦਾ।
ਕਹਿੰਦਾ ਫਿਰ ਕਲੇਸ਼ ਹੋਊਗਾ ਵੀ ਆਪ ਆਸਮਾਨ ਖਾਏ ਅਸੀਂ ਰਹਿ ਗਏ।
ਨਾ ਨਾ, ਰਾਤ ਨੂੰ ਉਹਦਾ ਨਾਂ ਲੈ ਤੇ ਮਨ ਕੱਚਾ ਹੁੰਦਾ ਤਾਂ ਫਿਰ।
ਭਈਆ ਮੂੰਹ ਭਰਤਾ ਗਿਆ ਗਲੇ ਤੱਕ ਆ, ਕੱਚਾ ਹੀ ਹੋਣਾ।
ਬਹੁਤ ਢਿੱਲਾ ਕੰਮ ਬਾਈ, ਰਾਤ ਤਾਂ ਬਹੁਤ
ਹੂੰ।
ਲੰਘ ਸਾਜਰੀ ਗਏ ਸਾਰੇ ਹੀ।
ਇੰਨਾ ਜਿਹਾ ਪਿਆ ਨਹੀਂ ਹੁੰਦਾ
ਜਾਂ ਰੱਜ ਕੇ ਭੱਜਣਾ ਹੀ ਆ ਸਾਲਿਆ, ਹੋਰ ਕਿਆ ਕਰਨਾ।
ਤੇ ਬੈੱਡ ਲੱਭਿਆ ਹੋਣਾ ਵੀ ਏਸੀ ਦੇਖੀਏ, ਏਸੀ ਕਿੱਥੇ ਆ।
ਰਾਜ ਦੇ ਭੈਣ ਚੋ ਸਾਹ ਹੁੰਦਾ ਨਹੀਂ ਤਾਂ, ਸਾਹ ਹੁੰਦਾ ਨਹੀਂ ਤਾਂ ਵੀ ਕਿੱਥੇ ਨੂੰ ਕਰੀਏ, ਇਹਦੇ ਮੱਛਰ ਹੋ ਜਾਂਦਾ ਉਹ ਟਾਈਮ ਫਿਰ।
ਫਿਰ ਸਾਹਮਣੇ ਪਏ ਹੋਰ ਖਾ ਹੋਈ ਜਾਣੇ ਤੇ ਨਾ ਫਿਰ।
ਉਹਦਾ ਪੱਖਾ ਜੀ ਮੈਂ ਕਹਿੰਦਾ ਵੇਚਤਾ ਬਿੱਲੂ ਹੋਰਾਂ ਨੇ, ਸੁਰਤਾਂ ਭਰੀਆਂ ਨੇ, ਉਹ ਟਰੈਕਟਰ ਕੇ ਚੱਲਦਾ ਤਾਂ।
ਹੈਲੋ।
ਮੈਂ ਤਾਂ ਬੀਜਤੀ।
ਸਤਿ ਸ਼੍ਰੀ ਅਕਾਲ ਵੀਰੇ।
ਨਹੀਂ, ਅੱਜ ਮੈਂ ਛੱਬੀ ਲਾਉਣੀ ਆ, ਪੱਚੀ ਤਰੀਕ ਤੱਕ ਬੀਜਾਂਗੇ।
ਠੀਕ ਆ, ਠੀਕ ਆ, ਠੀਕ ਆ, ਵਧੀਆ।